ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤਾਂ ਫਰੈਂਡ, ਅੱਜ ਆਪਾਂ ਲੱਗੇ ਹਾਂ ਜੀ ਫਿਰ ਤੋਂ ਵੀਡੀਓ ਸ਼ੁਰੂ ਕਰਨ, ਕਿਉਂਕਿ ਬਹੁਤ ਭੈਣ ਭਰਾਵਾਂ ਦਾ ਜਿਹੜਾ ਪਿਆਰ ਆ ਰਿਹਾ ਸੀਗਾ, ਰਿਕੁਐਸਟ ਆ ਰਹੀ ਸੀ ਕਈਆਂ ਦੀ, ਕਈਆਂ ਦੇ ਮੈਸੇਜ ਆ ਰਹੇ ਸੀਗੇ, ਫੋਨ ਆ ਰਹੇ ਸੀਗੇ ਕਿ ਮੈਡਮ ਤੁਸੀਂ YouTube ਤੇ ਵੀਡੀਓ ਪਾਉਣੀ ਬੰਦ ਕਰ ਦਿੱਤੀ ਆ, ਚਾਹੇ ਮੈਡਮ ਤੁਸੀਂ ਠੀਕ ਨਹੀਂ ਹੋ, ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਸੋ ਮੈਨੂੰ ਉਹ ਚੀਜ਼ ਬਹੁਤ ਹੀ ਵਧੀਆ ਲੱਗੀ ਕਿ ਇੰਨਾ ਫਿਕਰ ਕਰ ਰਹੇ ਹੋ ਸਾਰੇ ਭੈਣ ਭਰਾ ਮੇਰੇ ਤੇ ਇੰਨਾ ਪਿਆਰ ਦੇ ਰਹੇ ਹੋ। ਸੋ ਉਹ ਸਾਰੇ ਮੱਦੇਨਜ਼ਰ ਰੱਖ ਕੇ ਆਪਾਂ ਜਿਹੜੀ ਵੀਡੀਓ ਅੱਜ ਤੋਂ ਫੇਰ ਸ਼ੁਰੂ ਕਰਨ ਲੱਗੇ ਆ। ਆਪਾਂ ਥੋੜੇ ਜਿਹੇ ਬਿਜੀ ਸੀਗੇ, ਵੀਡੀਓ ਤਾਂ ਨਹੀਂ ਆਪਾਂ ਪਾ ਰਹੇ ਸੀ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਠੀਕ ਠਾਕ ਹਾਂ। ਕਈ ਭੈਣ ਭਰਾ ਫਿਕਰ ਕਰ ਰਹੇ ਸੀ ਕਿ ਮੈਡਮ ਤੁਸੀਂ ਠੀਕ ਤਾਂ ਹੋ, ਜਿਹੜਾ ਵੀਡੀਓ ਨਹੀਂ ਪਾ ਰਹੇ ਹੋ। ਐਕਚੁਅਲੀ ਆਪਾਂ ਜਿਵੇਂ ਸਾਰੇ ਭੈਣ ਭਰਾ ਤੁਸੀਂ ਜਾਣਦੇ ਹੋ ਕਿ ਆਪਾਂ ਨਵਾਂ ਬਿਜ਼ਨਸ ਜਿਹੜਾ ਸ਼ੁਰੂ ਕੀਤਾ ਸੀਗਾ, ਪੰਜੀਰੀ ਤੇ ਅਚਾਰ ਆਪਾਂ ਘਰੇ ਬਣਾ ਕੇ ਡਿਲੀਵਰ ਕਰਦੇ ਆ। ਸੋ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਆਪਾਂ ਨੂੰ ਜਿਹੜਾ ਰਿਸਪੌਂਸ ਉਸ ਚੀਜ਼ ਦਾ ਮਿਲਿਆ ਤੇ ਆਪਾਂ ਜਿਹੜੇ ਬਾਹਰ ਵਾਲੇ ਆਰਡਰ ਵੀ ਬਹੁਤ ਆ ਰਹੇ ਸੀਗੇ, ਕਿਉਂਕਿ ਖਾਸ ਕਰਕੇ ਜ਼ਿਆਦਾ ਬਾਹਰ ਦੇ ਆਰਡਰ ਆ ਰਹੇ ਆ ਵੀ ਅਚਾਰ ਵਗੈਰਾ ਉਹਨਾਂ ਨੂੰ ਬਹੁਤ ਚਾਹੀਦਾ ਹੁੰਦਾ, ਪੰਜਾਬ ਦੇ ਟੇਸਟ ਨੂੰ ਉਹ ਜਿਹੜਾ ਵਾ ਜ਼ਿਆਦਾ ਮਿਸ ਕਰਦੇ। ਸੋ ਇਸ ਕਰਕੇ ਪੰਜੀਰੀ ਤੇ ਅਚਾਰ ਵਗੈਰਾ ਉਧਰ ਆਪਾਂ ਜ਼ਿਆਦਾ ਡਿਲੀਵਰ ਕਰਦੇ ਆ। ਬਾਕੀ ਹੋਰ ਕਿਸੇ ਭੈਣ ਭਰਾ ਨੇ ਆਪਣੇ ਕੋਲ ਅਚਾਰ ਚਾਹੇ ਪੰਜੀਰੀ ਚਾਹੇ ਹੋਰ ਵੀ ਕਈ ਕਿਸਮ ਦੀਆਂ ਚੀਜ਼ਾਂ, ਜਿਵੇਂ ਮਿੱਟੀ ਦੇ ਬਰਤਨ ਹੋ ਗਏ, ਲੋਹੇ ਦੇ ਬਰਤਨ ਹੋ ਗਏ, ਉਹ ਆਪਾਂ ਸਾਰਾ ਜਿਹੜਾ ਅਗਲੇ ਨੂੰ ਭੇਜਦੇ ਆ। ਜੇ ਤੁਸੀਂ ਵੀ ਕਿਸੇ ਨੇ ਇਹ ਚੀਜ਼ ਮੰਗਾਉਣੀ ਹੋਵੇ ਤੇ ਸਕਰੀਨ ਦੇ ਉੱਤੇ ਦਿੱਤੇ ਨੰਬਰ ਤੇ ਆਪਾਂ ਨੂੰ ਫੋਨ ਕਰਕੇ ਤੇ ਆਪਣੇ ਕੋਲ ਸਾਰਾ ਸਮਾਨ ਮੰਗਾ ਸਕਦੇ ਹੋ। ਸੋ ਅੱਜ ਜਿਹੜੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆ ਉਹ ਬਹੁਤ ਹੀ ਇੰਪੋਰਟੈਂਟ ਆ, ਕਿਉਂਕਿ ਆਮ ਤੁਸੀਂ ਸੁਣਿਆ ਹੋਊਗਾ ਨਾ ਵੀ ਕਿਸੇ ਨੂੰ ਹਾਰਟ ਅਟੈਕ ਆ ਗਿਆ। ਇੱਕ ਤਾਂ ਆਪਾਂ ਮੰਨਦੇ ਆ ਵੀ ਬਹੁਤ ਉਹਦਾ weight ਵਧਿਆ ਹੋਇਆ ਵਾ, ਬਹੁਤ ਮੋਟਾ ਵਾ, ਵੀ ਤਾਂ ਕਰਕੇ ਉਹਨੂੰ ਹਾਰਟ ਅਟੈਕ ਆ ਗਿਆ, ਵੀ ਉਹਦਾ ਖਾਣ ਪੀਣ ਠੀਕ ਨਹੀਂ ਹੁੰਦਾ। ਇੱਕ ਕਈਆਂ ਨੂੰ ਆਪਾਂ ਦੇਖਦੇ ਆ ਵੀ ਬਹੁਤ ਫਿੱਟ ਹੁੰਦੇ ਆ, ਜਿਵੇਂ ਕਈ ਤੁਸੀਂ ਫਿਲਮ ਐਕਟਰ ਵੀ ਦੇਖੇ ਆ ਹਨਾ, ਬਹੁਤ ਫਿੱਟ ਹੁੰਦੇ ਆ, ਚਾਹੇ ਕੋਈ ਜਿਮ ਦੇ ਵਿੱਚ ਜਾਂਦਾ, ਬਹੁਤ ਫਿੱਟ ਹੁੰਦੇ ਆ, ਫਿਰ ਵੀ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ। ਆਪਾਂ ਬਹੁਤ ਹੈਰਾਨ ਹੁੰਦੇ ਵੀ ਕਿਉਂ ਹੁੰਦਾ। ਸੋ ਇਹੋ ਜਿਹੀ ਵੀ ਇੱਕ ਆਪਣੇ ਸਰੀਰ ਦੇ ਅੰਦਰ ਚੀਜ਼ ਹੁੰਦੀ ਆ ਜਿਹੜਾ ਕਿ ਹਾਰਟ ਅਟੈਕ ਦੇ ਕਰਨ ਦੇ ਵਿੱਚ ਬਹੁਤ ਵੱਡਾ ਉਹਦਾ ਰੋਲ ਹੁੰਦਾ। ਉਹ ਹੁੰਦਾ ਜੀ ਕੈਸਟਰੋਲ। ਜਿਹੜਾ ਆਪਣੇ ਅੰਦਰ ਕੈਸਟਰੋਲ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਗੁੱਡ ਕੈਸਟਰੋਲ, ਇੱਕ ਹੁੰਦਾ ਜੀ ਬੈਡ ਕੈਸਟਰੋਲ। ਸੋ ਜਦੋਂ ਆਪਣਾ ਬੈਡ ਕੈਸਟਰੋਲ ਜਿਹੜਾ ਵੱਧ ਜਾਂਦਾ ਵਾ, ਯਾਨੀ ਕਿ ਸਿੱਧੇ ਪੰਜਾਬੀ ਦੇ ਸ਼ਬਦਾਂ ਦੇ ਵਿੱਚ ਕਹੀਏ ਵੀ ਖੂਨ ਦੇ ਵਿੱਚ ਜਦੋਂ ਆਪਣੀ ਚਰਬੀ ਜਿਹੜੀ ਵੱਧ ਜਾਂਦੀ ਹੈ, ਉਹਦੇ ਕਾਰਨ ਆਪਾਂ ਨੂੰ ਆਉਂਦੇ ਹਾਰਟ ਅਟੈਕ। ਹੋਰ ਵੀ ਕਈ ਇਹਦੇ ਲੱਛਣ ਹੁੰਦੇ ਆ, ਕਈ ਕਾਰਨ ਹੁੰਦੇ ਆ, ਕਈ ਇਲਾਜ ਹੁੰਦੇ ਆ ਇਹਦੇ। ਸੋ ਅੱਜ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਇਹ ਕੈਸਟਰੋਲ ਜਿਹੜਾ ਵਾ ਉਹ ਵੱਧਦਾ ਕਿਉਂ ਵਾ, ਇਹਦੇ ਕੀ ਲੱਛਣ ਨੇ, ਇਹ ਠੀਕ ਕਿਵੇਂ ਕਰ ਸਕਦੇ ਆਪਾਂ ਘਰੇਲੂ ਤਰੀਕੇ ਦੇ ਨਾਲ, ਘੱਟ ਖਰਚੇ ਦੇ ਨਾਲ, ਕਿਉਂਕਿ ਕੈਸਟਰੋਲ ਦੀਆਂ ਮੈਡੀਸਨ ਬਹੁਤ ਆਉਂਦੀਆਂ ਨੇ, ਉਹ ਜਦੋਂ ਆਪਾਂ ਖਾਂਦੇ ਆ ਤੇ ਉਹ ਸਰੀਰ ਉੱਤੇ ਹੋਰ ਜਿਹੜੇ ਬੈਡ ਇੰਪ੍ਰੈਸ਼ਨ ਪਾਉਂਦੀਆਂ ਨੇ, ਯਾਨੀ ਕਿ ਬਹੁਤ ਹੀ ਆਪਣੇ ਸਰੀਰ ਵਾਸਤੇ ਉਹ ਵੀ ਹਾਨੀਕਾਰਕ ਹੁੰਦੀਆਂ ਨੇ। ਸੋ ਤੁਸੀਂ ਕਿਵੇਂ ਘਰੇਲੂ ਇਲਾਜ ਕਰਕੇ ਕੈਸਟਰੋਲ ਨੂੰ ਠੀਕ ਕਰ ਸਕਦੇ ਹੋ। ਸੋ ਕੈਸਟਰੋਲ ਦੀ ਪੂਰੀ ਜਾਣਕਾਰੀ ਦੇਣ ਵਾਸਤੇ ਆਪਾਂ ਬੁਲਾਇਆ ਅੱਜ ਮਨਜੀਤ ਭਾਜੀ ਨੂੰ, ਜਿਵੇਂ ਕਿ ਆਪਾਂ ਨੂੰ ਹਰ ਕਈ ਬਿਮਾਰੀਆਂ ਦੀ ਜਾਣਕਾਰੀ ਦੇ ਚੁੱਕੇ ਆ। ਸੋ ਸਤਿ ਸ਼੍ਰੀ ਅਕਾਲ ਤੁਹਾਡਾ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਸੋ ਭਾਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਸ ਵੀਡੀਓ ਦੀ ਬਹੁਤ ਹੀ ਮੰਗ ਆ, ਹਨਾ? ਕਈ ਆਪਾਂ ਨੂੰ ਜਿਵੇਂ ਹੁਣ ਪਹਿਲਾਂ ਤਾਂ ਕਈ ਮੈਸੇਜ ਹੀ ਕਰਦੇ ਸੀਗੇ, ਹੁਣ ਜਦੋਂ ਦਾ ਆਪਾਂ ਨੰਬਰ ਦਿੱਤਾ ਵਾ ਤੇ ਕਈ ਫੋਨ ਕਰਕੇ ਵੀ ਇਸ ਚੀਜ਼ ਦਾ ਬਹੁਤ ਪੁੱਛਦੇ ਨੇ ਕਿ ਮੈਡਮ, ਸਾਡੇ ਜਿਵੇਂ ਹੱਥਾਂ ਪੈਰਾਂ ਦੇ ਵਿੱਚ ਜਲਣ ਬਹੁਤ ਹੁੰਦੀ ਆ, ਚਾਹੇ ਕੈਸਟਰੋਲ ਵਧਿਆ ਵਾ, ਉਹਦਾ ਕੀ ਘਰੇਲੂ ਇਲਾਜ ਹੈਗਾ।
ਜੀ। ਜੀ। ਜੀ।
ਸੋ ਉਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਦਿਓ ਵੀ ਇਹ ਕੈਸਟਰੋਲ ਕੀ ਹੁੰਦਾ ਵਾ, ਕਿਵੇਂ ਵੱਧਦਾ ਵਾ, ਕੀ ਪ੍ਰੋਬਲਮ ਆਉਂਦੀਆਂ ਨੇ, ਕੀ ਲੱਛਣ ਹੁੰਦੇ ਨੇ, ਸਾਰੀ ਆਪਾਂ ਨੂੰ ਇਸ ਚੀਜ਼ ਦੀ ਜਾਣਕਾਰੀ ਦਿਓ ਅੱਜ।
ਜੀ ਜੀ, ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰੀਏ ਤੁਸੀਂ ਕੈਸਟਰੋਲ ਦੀ।
ਜੀ।
ਇਹਦਾ ਜ਼ਿਆਦਾਤਰ ਸਰਦੀਆਂ ਦੇ ਵਿੱਚ ਵੱਧਦਾ।
ਜੀ ਜੀ।
ਕਿਉਂ ਵੱਧਦਾ? ਕਿਉਂਕਿ ਦੇਖੋ, ਆਪਣੇ ਸਰੀਰ ਦੇ ਵਿੱਚ ਚਾਰ ਪੰਜ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ।
ਜੀ।
ਕਾਰਬੋਹਾਈਡਰੇਟ ਦੀ, ਪ੍ਰੋਟੀਨ ਦੀ, ਫੈਟ ਦੀ ਤੇ ਵਿਟਾਮਿਨਸ ਦੀ।
ਜੀ। ਜੀ। ਜੀ।
ਜਦੋਂ ਇਹਦੇ ਵਿੱਚ ਆਪਾਂ ਫੈਟ ਜ਼ਿਆਦਾ ਲੈ ਲੈਂਦੇ ਹਾਂ, ਇਹ ਫੈਟ ਤੋਂ ਕੋਲੈਸਟਰੋਲ ਵੱਧ ਜਾਂਦਾ ਵਾ।
ਜੀ ਜੀ। ਅੱਛਾ ਜੀ।
ਉਹਦੇ ਦੋ ਕਾਰਨ ਹੁੰਦੇ ਆ, ਦੋ ਕਾਰਨਾਂ ਕਰਕੇ ਵੱਧਦਾ।
ਜੀ।
ਵੱਡਾ ਕਾਰਨ ਸਭ ਤੋਂ ਹੁੰਦਾ ਵਾ, 75% ਇਹ ਲੀਵਰ ਨੇ ਤਿਆਰ ਕਰਨਾ ਹੁੰਦਾ ਸਰੀਰ ਦੇ ਵਿੱਚ, 25% ਆਪਾਂ ਬਾਹਰੋਂ ਜਿਹੜੇ ਖਾਣਾ ਵਾਲੀਆਂ ਚੀਜ਼ਾਂ ਖਾਂਦੇ ਆ ਉਹਨਾਂ ਦੇ ਵਿੱਚੋਂ ਤਿਆਰ ਹੋਣਾ ਹੁੰਦਾ।
ਅੱਛਾ। ਜੀ। ਜੀ।
ਤੇ ਹੁਣ ਇਹਦਾ ਹੁੰਦਾ ਕਿਸ ਤਰ੍ਹਾਂ ਦਾ? ਇਹ ਆਪਣੇ ਜਿਹੜੀਆਂ ਨਾੜਾਂ ਨੇ ਨਾ, ਉਹਦੇ ਵਿੱਚ ਇਹ ਯੈਲੋ ਰੰਗ ਦਾ ਹੁੰਦਾ, ਪੀਲੇ ਜਿਹੇ ਰੰਗ ਦਾ ਕਹਿ ਲਓ ਜਿਵੇਂ ਤੁਸੀਂ, ਪੀਲੇ ਜਿਹੇ ਰੰਗ।
ਜੀ। ਅੱਛਾ ਜੀ। ਅੱਛਾ, ਜਿਹੜਾ ਬੈਡ ਕੈਸਟਰੋਲ ਹੁੰਦਾ ਉਹ ਪੀਲੇ ਰੰਗ ਦਾ ਠੀਕ ਹੈ ਜੀ।
ਜੀ ਜੀ, ਪੀਲੇ ਰੰਗ ਦਾ ਹੁੰਦਾ। ਹੁੰਦਾ ਜਿਵੇਂ ਤੁਸੀਂ ਪਹਿਲਾਂ ਹੀ ਦੱਸਤਾ ਵੀ ਦੋ ਤਰ੍ਹਾਂ ਦਾ ਵਾ, HDL ਹੁੰਦਾ ਵਾ ਚੰਗਾ ਗੁੱਡ, ਜਿਹੜਾ ਆਪਣੇ ਵਾਸਤੇ ਚੰਗਾ ਹੁੰਦਾ, ਤੇ LDL ਹੁੰਦਾ ਜਿਹੜਾ ਇਹ ਬੁਰਾ ਹੁੰਦਾ, ਜੀ।
ਜੀ ਜੀ। ਜੀ। ਜੀ ਜੀ। ਬੈਡ ਕੈਸਟਰੋਲ ਜੀ।
ਇਹਦੀ ਦੋਨਾਂ ਦਾ, ਦੋਨੇ ਰਹਿਣੇ ਕਿੰਨੇ ਚਾਹੀਦੇ ਨੇ?
ਜੀ।
ਜੇ ਆਪਾਂ ਦੋਨਾਂ ਨੂੰ ਬਰਾਬਰ ਰੱਖ ਕੇ ਦੇਖੀਏ ਤਾਂ ਟੋਟਲ 200 ਤੋਂ ਉੱਪਰ ਨਹੀਂ ਹੋਣੇ ਚਾਹੀਦੇ।
ਜੀ। ਅੱਛਾ ਜੀ।
ਜਦੋਂ 200 ਤੋਂ ਉੱਪਰ ਵੱਧਦੇ ਆ ਤਾਂ ਖਤਰਾ ਹੁੰਦਾ।
ਆਪਣੀ ਬਾਡੀ ਦੇ ਵਿੱਚ ਯਾਨੀ ਕਿ 200 ਤੱਕ ਠੀਕ ਨੇ, ਜਦੋਂ ਉਹਦੇ ਉੱਪਰ ਹੋ ਜਾਂਦਾ ਤਾਂ ਫਿਰ ਉਹ ਚੀਜ਼।
ਜੀ। ਜਦੋਂ 200 ਤੋਂ ਉੱਪਰ ਹੋ ਗਏ ਦੋਨੇ, ਗੁੱਡ ਤੇ ਬੈਡ, ਤਾਂ ਆਪਣੇ ਲਈ ਇਹ ਖਤਰਾ ਪੈਦਾ ਹੋ ਜਾਂਦਾ।
ਜੀ ਜੀ। ਅੱਛਾ ਜੀ। ਅੱਛਾ ਜੀ।
ਹੁਣ ਤੁਸੀਂ ਇਹ ਹੈਰਾਨ ਮੰਨ ਜਾਓਗੇ ਵੀ ਪੂਰੇ ਭਾਰਤ ਦੇ ਵਿੱਚ ਜਿਹੜਾ ਸਰਵੇ ਹੋਇਆ ਗਾ ਨਾ, ਕਿ ਤਕਰੀਬਨ ਤਕਰੀਬਨ ਹਾਰਟ ਅਟੈਕ ਨਾਲ 40 ਲੱਖ ਮੌਤਾਂ ਹੁੰਦੀਆਂ ਨੇ।
ਜੀ। ਜਿਹੜਾ ਕਿ ਕੈਸਟਰੋਲ ਦੇ ਨਾਲ ਹਾਰਟ ਅਟੈਕ ਆਉਂਦਾ।
ਤੇ ਹਾਂਜੀ, ਉਹਦੇ ਵਿੱਚੋਂ 15 ਲੱਖ ਨੇ ਜਿਹੜੇ ਸਿਰਫ ਕੈਸਟਰੋਲ ਵਧਣ ਕਰਕੇ ਹੁੰਦੇ।
ਜੀ। ਜੀ।
ਇਹ ਸਰਵੇ ਆ, ਇਹ ਆਪਦੇ ਕੋਲੋਂ ਨਹੀਂ ਕਰੀਆਂ ਗਈਆਂ ਗੱਲਾਂ, ਇਹ ਸਰਵੇ ਹੋਇਆ।
ਅੱਛਾ ਜੀ, 15 ਲੱਖ।
ਉਹਦੇ ਵਿੱਚੋਂ ਜਿਹੜੀਆਂ ਸੰਸਥਾਵਾਂ ਸਰਵੇ ਕਰਦੀਆਂ ਨੇ, ਉਹ ਮੈਂ ਤੁਹਾਡੇ ਸਾਹਮਣੇ ਜਾਣੀ ਰੱਖ ਰਿਹਾ ਮੈਂ ਗੱਲ।
ਠੀਕ ਹੈ ਜੀ, ਠੀਕ। ਜੀ। ਜੀ ਜੀ।
ਤੇ ਇਹ ਇੰਨਾ ਇਹਦੀ ਪ੍ਰੋਬਲਮ ਹੁੰਦੀ ਹੈ ਇਹਦੇ ਕਰਕੇ।
ਜੀ ਜੀ।
ਤੇ ਹੁਣ ਗੱਲ ਕੁਛ ਵੀ ਨਹੀਂ ਗੀ, ਇਹ ਸਿਰਫ ਨਾ ਜਾਣਕਾਰੀ ਹੋਣ ਕਰਕੇ ਇਹ ਪ੍ਰੋਬਲਮਾਂ ਹੋ ਰਹੀਆਂ ਨੇ, ਕਿਉਂਕਿ ਥੋੜ੍ਹਾ ਜਿਹਾ ਬੈਡ ਕੋਲੈਸਟਰੋਲ ਵਧਿਆ, ਅਸੀਂ ਦੂਸਰੀਆਂ ਦਵਾਈਆਂ ਲਈ ਜਾਂਦੇ ਹਾਂ, ਸਾਨੂੰ ਜਾਣਕਾਰੀ ਸਹੀ ਨਹੀਂ ਹੁੰਦੀ ਉਹਦੀ।
ਜੀ। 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 ਕਈਆਂ ਨੂੰ ਜਿਵੇਂ ਭਾਜੀ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਅੰਦਰ ਕੈਸਟਰੋਲ ਵੱਧ ਗਿਆ ਕਿ ਨਹੀਂ ਵੱਧ ਗਿਆ, ਚਾਹੇ ਕੀ ਪ੍ਰੋਬਲਮ ਆ, ਜਿਹੜੇ ਇਹਦੇ ਕੀ ਲੱਛਣ ਕੀ ਹੁੰਦੇ ਜਿੱਥੋਂ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਣਾ ਬੈਡ ਕੈਸਟਰੋਲ ਵੱਧ ਰਿਹਾ।
ਜੀ। ਜੀ ਜੀ, ਦੇਖੋ, ਸਭ ਤੋਂ ਮੇਨ ਲੱਛਣ ਇਹਦਾ ਜਿਹੜਾ ਆਮ ਹੀ ਦੇਖਣ 'ਚ ਮਿਲਦਾ ਵਾ, ਆਮ ਹੀ ਆਪਾਂ ਸੁਣਦੇ ਵੀ ਹਾਂ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਹਰ ਬੰਦਾ ਇਹ ਕਹਿੰਦਾ, ਇੱਕ ਤਾਂ ਪੈਰਾਂ ਦੇ ਵਿੱਚੋਂ ਸੇਕ ਨਿਕਲਣਾ।
ਜੀ। ਜੀ।
ਜਿਵੇਂ ਹੁਣ ਆਪਾਂ ਸਰਦੀਆਂ ਦੇ ਵਿੱਚ ਕੰਬਲ ਜਾਂ ਰਜਾਈ ਲੈ ਕੇ ਕੋਈ ਪੈ ਰਹੇ ਆ, ਹਨਾ, ਤਾਂ ਲੋਕ ਕੀ ਕਰਦੇ ਆ, ਜਦੋਂ ਰਾਤ ਨੂੰ ਪੈਰ ਗਰਮ ਹੁੰਦੇ ਆ ਤਾਂ ਆਪਾਂ ਬਾਹਰ ਕੱਢ ਲੈਂਦੇ ਹਾਂ।
ਜੀ। ਜੀ।
10 ਕੁ ਮਿੰਟ, 15 ਮਿੰਟ ਬਾਹਰ ਰੱਖ ਕੇ ਉਹ ਕਹਿੰਦੇ ਠੰਡੇ ਹੋ ਗਏ, ਫਿਰ ਵਿੱਚ ਕਰ ਲਏ।
ਉਹ ਜਿਹੜਾ ਗਰਮ ਹੋ ਗਏ ਪੈਰ ਆ, ਆਪਾਂ ਸਮਝਦੇ ਹਾਂ ਵੀ ਉੱਦਾਂ ਹੀ ਹੋ ਕੇ ਰਜਾਈ ਲੈ ਕੇ ਲਈ ਹੋਈ ਆ ਜਾਂ ਕੰਬਲ ਲਿਆ ਹੋਇਆ ਵਾ, ਉਹਦੇ ਕਰਕੇ ਗਰਮ ਹੋ ਗਏ, ਜਦ ਕਿ ਉਹ ਸਭ ਤੋਂ ਵੱਡੀ ਨਿਸ਼ਾਨੀ ਆ ਤੁਹਾਡਾ ਕੋਲੈਸਟਰੋਲ ਵਧਿਆ ਹੋਇਆ।
ਅੱਛਾ।
ਜੇ ਤਾਂ ਇਹ ਤਾਂ ਆਮ ਹੀ ਹੋ ਰਿਹਾ ਨਾ, ਇਹ ਤਾਂ ਨਾਰਮਲੀ ਆ ਲੋਕਾਂ ਨੂੰ, ਪਰ ਉੱਥੇ ਅਗਲਾ ਧਿਆਨ ਨਹੀਂ ਦਿੰਦਾ।
ਜੀ।
ਤੇ ਦੂਸਰਾ ਇਹਦੇ 'ਚ ਹੁੰਦਾ ਵੀ ਹੱਥ ਪੈਰ ਸੁੰਨ ਹੋਣੇ, ਕਿਉਂਕਿ ਖੂਨ ਦਾ ਸਰਕਲ ਨਹੀਂ ਸਹੀ ਜਾ ਰਿਹਾ।
ਜੀ। ਅੱਛਾ ਜੀ।
ਹੁਣ ਤੁਸੀਂ ਦੇਖੋ ਵੀ 60,000 ਕਿਲੋਮੀਟਰ ਨਾੜੀਆਂ ਨੇ ਆਪਣੇ ਸਰੀਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬਲੱਡ ਨੇ ਆਪਣੇ ਨੇ ਸਰਕਲ ਕਰਨਾ ਵਾ।
ਅੱਛਾ
ਜਦੋਂ ਕੋਲੈਸਟਰੋਲ ਵੱਧ ਗਿਆ, ਨਾੜ ਦੇ ਵਿੱਚ ਵੱਧ ਗਿਆ, ਜਿਵੇਂ ਆਪਣਾ ਪੈਪ ਠੰਡਾ ਮਤਲਬ ਪਾਣੀ ਵਾਲਾ ਪੈਪ ਆ, ਉਹਦੇ ਵਿੱਚ ਜਲਬ ਲੱਗ ਜਾਵੇ ਤਾਂ ਪਾਣੀ ਦਾ ਪ੍ਰੈਸ਼ਰ ਘਟਣਾ ਵਾ, ਤਾਂ ਉਹ ਸਹੀ ਪਾਣੀ ਨੇ ਸਹੀ ਮਾਤਰਾ 'ਚ ਨਹੀਂ ਜਾਣਾ ਹੈਗਾ, ਪੂਰਾ ਪਾਣੀ ਨਹੀਂ ਜਾਣਾ।
ਜੀ। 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 ਜੀ।
ਇਸੇ ਤਰ੍ਹਾਂ ਇਹ ਦਿੱਕਤ ਆ ਜਾਂਦੀ ਆ।
ਯਾਨੀ ਖੂਨ ਦਾ ਸਰਕਲ ਜਿਹੜਾ ਵਾ ਉਹ ਘਟ ਜਾਂਦਾ।
ਜੀ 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 ਜੀ, ਕਿਉਂਕਿ ਉਹ ਉੱਥੇ ਪੋਸ਼ਕ ਤੱਤ ਨਹੀਂ ਪੂਰੇ ਪਹੁੰਚਦੇ ਬੋਡੀ ਤੱਕ।
ਜੀ। ਜੀ। ਜੀ।
ਅਤੇ ਦੂਸਰਾ ਇਹਦੇ 'ਚ ਹੋ ਜਾਂਦਾ ਜਿਵੇਂ ਪੈਰਾਂ 'ਚ ਸੂਈਆਂ ਚੁੱਭਣੀਆਂ, ਹੱਥਾਂ 'ਚ ਸਰੀਰ 'ਤੇ ਸੂਈਆਂ ਜਿਹੀਆਂ ਚੁੱਭਣੀਆਂ, ਇਹ ਵੀ ਇਹਦਾ ਹੋ ਜਾਂਦਾ ਵਾ।
ਜੀ। ਅੱਛਾ ਜੀ। ਜੀ।
ਸਿਰ ਦੇ ਵਾਲ ਝੜਨ ਲੱਗ ਜਾਂਦੇ ਆ। ਅਤੇ ਇੱਕ ਚੀਜ਼ ਹੁੰਦੀ ਆ ਸਰਵਾਈਕਲ ਦਾ ਦਰਦ, ਅਤੇ ਆਹ ਮੋਢਿਆਂ ਦੇ ਵਿੱਚ ਦਰਦ ਰਹਿੰਦਾ।
ਅੱਛਾ
ਆਪਾਂ ਉੱਥੇ ਇਹ ਸੋਚ ਲੈਂਦੇ ਵੀ ਸਰਵਾਈਕਲ ਕਰਕੇ ਆ, ਕਈ ਵਾਰ ਸਰਵਾਈਕਲ ਕਰਕੇ ਨਹੀਂ ਹੁੰਦਾ, ਕੋਲੈਸਟਰੋਲ ਵਧਣ ਕਰਕੇ ਇਹ ਦਰਦ ਹੋਣ ਲੱਗ ਜਾਂਦਾ ਵਾ।
ਜੀ। ਜਕੜਨ ਜੀ ਆ ਜਾਂਦੀ ਜਿਹੜੀ।
ਜੀ ਜੀ, ਬਲੱਡ ਪ੍ਰੈਸ਼ਰ ਵਧਣਾ, ਲੋਕ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਖਾਈ ਜਾਂਦੇ ਆ, ਪਰ ਹੁੰਦਾ ਕਾਰਨ ਇਹ ਆ।
ਜੀ। ਜੀ। ਕੈਸਟਰੋਲ ਦੇ ਨਾਲ।
ਜੀ ਜੀ, ਅਤੇ ਜਾਂ ਇਹ ਤੋਂ ਬਿਨਾਂ ਹੋ ਜਾਂਦਾ ਵਾ ਘਬਰਾਹਟ ਹੁੰਦੀ ਆ ਤੁਹਾਨੂੰ, ਪਾਚਨ ਕਿਰਿਆ ਖਰਾਬ ਰਹਿੰਦੀ ਆ, ਅਤੇ ਇਸ ਤਰ੍ਹਾਂ ਦੇ ਜਾਣੀ ਤੁਹਾਨੂੰ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ।
ਜੀ। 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 ਜੀ।
ਇਹਨਾਂ ਲੱਛਣਾਂ ਤੋਂ ਆਪਾਂ ਆਮ ਹੀ ਸਮਝ ਸਕਦੇ ਹਾਂ ਵੀ ਹੋਰ ਵੀ ਬਹੁਤ ਸਾਰੇ ਆ ਕਾਰਨ ਤਾਂ, ਬਹੁਤ ਸਾਰੇ ਲੱਛਣ ਨੇ ਇਹਦੇ। ਅਤੇ ਦੇਖੋ ਪਸੀਨਾ ਜ਼ਿਆਦਾ ਆਉਣਾ, ਤੁਹਾਨੂੰ ਜ਼ਰੂਰਤ ਤੋਂ ਜ਼ਿਆਦਾ ਪਸੀਨਾ ਆ ਰਿਹਾ, ਉਹ ਵੀ ਤੁਹਾਡਾ ਕੋਲੈਸਟਰੋਲ ਵਧਿਆ ਹੋਇਆ।
ਜੀ। ਜੀ।
ਜਾਂ ਤੁਹਾਨੂੰ ਥਕਾਵਟ ਬੜੀ ਹੋ ਰਹੀ ਆ, ਥੋੜ੍ਹਾ ਜਿਹਾ ਕੰਮ ਕਰਿਆ ਅਤੇ ਥਕਾਵਟ ਹੋ ਗਈ, ਤੁਸੀਂ ਆਲਸ ਪਈ ਰਹਿੰਦੀ ਆ, ਸਾਰਾ ਦਿਨ ਪੈਣ ਨੂੰ ਜੀਅ ਕਰਦਾ, ਇਹ ਵੀ ਇਹਦੇ ਕਰਕੇ ਹੀ ਹੁੰਦਾ ਵਾ।
ਜੀ। ਜੀ।
ਆਮ ਆਪਾਂ ਕਹਿੰਦੇ ਸਾਹ ਚੜ੍ਹਦਾ ਵਾ, ਆਪਾਂ ਵਿਟਾਮਿਨਸ ਲੈਣ ਲੱਗ ਜਾਂਦੇ ਹਾਂ, ਮਿਨਰਲ ਲੈਣ ਲੱਗ ਜਾਂਦੇ ਹਾਂ।
ਹਾਂ, ਆਪਾਂ ਸਮਝਦੇ ਵੀ ਸਰੀਰ ਨੂੰ ਵੀਕਨੈਸ ਆ, ਹੈ ਨਾ, ਵੀਕਨੈਸ ਕਰਕੇ, ਕਮਜ਼ੋਰੀ ਕਰਕੇ।
ਜੀ, ਵੀਕਨੈਸ ਆ ਗਈ, ਪਰ ਵੀਕਨੈਸ ਨਹੀਂ ਹੁੰਦੀ ਹੈਗੀ ਕਿਉਂਕਿ ਵਿਟਾਮਿਨਸ ਸਹੀ ਜਾ ਨਹੀਂ ਰਹੇ। ਵਿਟਾਮਿਨਸ ਮਿਨਰਲ ਜਿਹੜਾ ਕਹੋ ਤੁਹਾਡੀ ਬੋਡੀ ਦੇ ਅੰਗਾਂ ਤੱਕ ਸਹੀ ਨਾ ਪਹੁੰਚਣ ਕਰਕੇ ਇਹ ਦਿੱਕਤ ਆਉਂਦੀ ਆ।
ਜੀ। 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 ਜੀ।
ਇਹਦੇ ਵਿੱਚ ਹੁੰਦਾ ਕੀ ਹੈ ਨਾ, ਜਿਹੜੀ ਆਕਸੀਜਨ ਆ, ਆਕਸੀਜਨ ਦੀ ਘਾਟ ਪੈਣ ਲੱਗਦੀ, ਜਿੰਨੇ ਵੀ ਸੈੱਲ ਨੇ ਬੋਡੀ ਦੇ ਵਿੱਚ ਉਹਨਾਂ ਦੇ ਤੱਕ ਆਕਸੀਜਨ ਘੱਟ ਘੱਟ ਪਹੁੰਚਣ ਲੱਗ ਜਾਂਦੀ ਆ, ਉਹ ਇਹ ਚੱਕਰ ਹੋ ਜਾਂਦਾ।
ਜੀ। ਜੀ। ਜੀ।
ਮੋਟਾਪਾ ਵੀ ਵਧਣ ਲੱਗ ਜਾਂਦਾ।
ਜੀ।
ਆਪਾਂ ਇਹ ਨਹੀਂ ਸੋਚਦੇ ਹੈਗੇ, ਆਪਾਂ ਕਹਿੰਦੇ ਜੀ ਖਾਣ ਪੀਣ ਕਰਕੇ ਜਾਂ ਹੋਰਾਂ ਕਰਕੇ ਮੋਟਾਪਾ, ਇਹਦੇ ਕਰਕੇ ਵੀ ਮੋਟਾਪਾ ਵੱਧਦਾ ਜੇ ਕੋਲੈਸਟਰੋਲ ਸਹੀ ਨਹੀਂ।
ਜੀ। ਅੱਛਾ ਜੀ, ਇਹਦੇ ਕੈਸਟਰੋਲ ਦੇ ਨਾਲ ਮੋਟਾਪਾ ਵੀ ਵੱਧ ਜਾਂਦਾ।
ਜੀ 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 ਜੀ, ਜਾਂ ਤੁਹਾਨੂੰ ਕਬਜ਼ ਰਹਿਣ ਲੱਗ ਜਾਂਦੀ ਆ ਜਾਂ ਪਤਲੇ ਦਸਤ ਆਉਣ ਲੱਗ ਜਾਂਦੇ ਆ, ਇਹ ਵੀ
ਠੀਕ ਹੈ ਜੀ। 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 ਜੀ, ਯਾਨੀ ਕਿ ਸਾਰਾ ਸਿਸਟਮ ਹੀ ਖਰਾਬ ਹੋ ਜਾਂਦਾ।
ਜੀ, ਪੂਰੀ ਬੋਡੀ ਦਾ ਸਿਸਟਮ ਖਰਾਬ ਹੋ ਜਾਂਦਾ ਤੁਹਾਡਾ, ਕਿਉਂਕਿ ਇਹਦੇ ਕਰਕੇ ਤੁਹਾਡੇ ਜਿਹੜੇ ਵਿਟਾਮਿਨਸ ਮਿਨਰਲ ਨੇ, ਵਿਟਾਮਿਨ ਡੀ ਮਿਲਣੋਂ ਹਟ ਜਾਂਦਾ।
ਜੀ। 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 ਜੀ।
ਦੇਖੋ ਆਪਾਂ ਕਹਿੰਦੇ ਵੀ ਧੁੱਪ ਤੋਂ ਵਿਟਾਮਿਨ ਡੀ ਮਿਲਦਾ, ਜਦ ਕਿ ਵਿਟਾਮਿਨ ਡੀ ਧੁੱਪ ਤੋਂ ਮਿਲਦਾ, ਪਰ ਅਬਜ਼ਰਵ ਇਹਦੇ ਕਰਕੇ ਸਹੀ ਬੋਡੀ ਦੇ ਵਿੱਚ ਸਹੀ ਉਹਨੇ ਐਂ ਕਹ ਲਓ ਵੀ ਸਟੋਰ ਸਹੀ ਕੋਲੈਸਟਰੋਲ ਕਰਕੇ ਹੋਣਾ ਵਾ।
ਜੀ। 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 ਆਮ ਲੋਕ ਆਪਾਂ ਕੀ ਕਰਦੇ ਹਾਂ ਕਿ ਇੱਦਾਂ ਦੇ ਲੱਛਣ ਜਿਵੇਂ ਤੁਸੀਂ ਦੱਸਿਆ ਵਾ, ਫਿਰ ਆਪਾਂ ਉਹ ਚੀਜ਼ ਦੀ ਮੈਡੀਸਨ ਜਾ ਕੇ ਡਾਕਟਰ ਨੂੰ ਕਹਿੰਦੇ ਹਾਂ, ਡਾਕਟਰ ਸਾਨੂੰ ਸਾਹ ਚੜ੍ਹਦਾ, ਥਕਾਵਟ ਆ, ਚਾਹੇ ਵੀਕਨੈਸ ਮਹਿਸੂਸ ਹੁੰਦੀ ਆ, ਚਾਹੇ ਹੱਥਾਂ ਪੈਰਾਂ 'ਚ ਜਿਵੇਂ ਤੁਸੀਂ ਦੱਸਿਆ ਸਾੜ ਨਿਕਲਦਾ, ਸੁੰਨ ਹੋ ਜਾਂਦੇ।
ਜੀ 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 ਜੀ,
ਸੋ ਉਸ ਚੀਜ਼ ਦੀ ਆਪਾਂ ਮੈਡੀਸਿਨ ਲੈਣ ਲੱਗ ਜਾਂਦੇ ਹਾਂ।
ਹਾਂਜੀ,
ਆਪਾਂ ਇਹ ਨਹੀਂ ਦੇਖਦੇ ਵੀ ਇਹ ਹੁੰਦਾ ਕਿਹੜੇ ਕਾਰਨ ਆਪਾਂ ਨੂੰ, ਹਨਾ।
ਬਿਲਕੁਲ ਬਿਲਕੁਲ।
ਇਹਨਾਂ ਚੀਜ਼ਾਂ ਦਾ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ।
ਦੇਖੋ
ਜਦੋਂ ਤੁਹਾਨੂੰ ਇਹੋ ਜਿਹੇ ਲੱਛਣ ਹੋਣ ਤਾਂ ਸਮਝ ਲਓ ਤੁਸੀਂ ਵੀ ਤੁਹਾਡੇ ਅੰਦਰ ਬੈਡ ਕੈਸਟਰੋਲ ਜਿਹੜਾ ਵੱਧ ਰਿਹਾ, ਤੁਸੀਂ ਉਹਦਾ ਚੈੱਕਅਪ ਕਰਵਾਓ, ਫਿਰ ਹੀ ਤੁਸੀਂ ਮੈਡੀਸਿਨ ਲੈ ਕੇ ਆਓ।
ਬਾਕੀ ਇਹਦੇ ਕਾਰਨ ਕੀ ਕੀ ਨੇ ਭਾਜੀ, ਵੀ ਇਹ ਕਿਵੇਂ ਆਪਾਂ ਨੂੰ ਪਤਾ ਲੱਗੇ ਵੀ ਆਪਾਂ ਕਿਹੜੀ ਚੀਜ਼ ਤੋਂ ਬਚ ਕੇ ਇਸ ਚੀਜ਼ ਤੋਂ ਬਚ ਸਕਦੇ ਹਾਂ ਆਪਾਂ ਕੈਸਟਰੋਲ ਤੋਂ?
ਜੀ। ਦੇਖੋ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਹੀ ਦੱਸਿਆ ਵੀ 75% ਤਾਂ ਲੀਵਰ ਦੇ ਵਿੱਚ ਹੀ ਤਿਆਰ ਹੁੰਦਾ ਹੈ।
ਹਾਂਜੀ। ਅੱਛਾ ਜੀ।
ਬਾਹਰੋਂ ਸਿਰਫ 25% ਆਪਾਂ ਲੈਂਦੇ ਹਾਂ ਇਹਨੂੰ।
ਜੀ।
ਹੁਣ ਲੀਵਰ ਖਰਾਬ ਕਿਉਂ ਹੁੰਦਾ, ਉਹ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਹੋਇਆ ਲੀਵਰ ਵਾਲੀ 'ਚ। ਉਹਦੇ ਕਾਰਨ ਬਹੁਤ ਸਾਰੇ ਨੇ, ਆਪਣੇ ਖਾਣ ਪੀਣ ਦਾ ਗਲਤ ਹੋ ਗਿਆ, ਆਪਣਾ ਲਾਈਫ ਸਟਾਈਲ ਗਲਤ ਹੋ ਗਿਆ।
ਹਾਂਜੀ, ਲੀਵਰ।
ਹੁਣ ਜਿਹੜੇ ਆ ਉਹ ਲੀਵਰ ਦੇ, ਜੇ ਲੀਵਰ ਦੀ ਪ੍ਰੋਬਲਮ ਆ ਤੁਹਾਨੂੰ ਤਾਂ ਸਮਝ ਲਓ ਵੀ ਤੁਹਾਨੂੰ ਲੀਵਰ ਦੀ ਪ੍ਰੋਬਲਮ, ਜੇ ਤੁਹਾਡਾ ਬਾਰ-ਬਾਰ ਕੈਸਟਰੋਲ ਵੱਧ ਰਿਹਾ ਹੈ ਨਾ, ਤਾਂ ਇਹਦਾ ਕਾਰਨ ਲੀਵਰ ਆ।
ਜੀ ਜੀ। ਜੀ।
ਜੇ ਤੁਹਾਡਾ ਖਾਣ ਪੀਣ 'ਚ ਕੀ ਆ ਜਾਂਦਾ, ਜਿਵੇਂ ਤੁਸੀਂ ਤਲੀਆਂ ਹੋਈਆਂ ਚੀਜ਼ਾਂ ਖਾ ਲਈਆਂ, ਮਠਿਆਈਆਂ ਖਾ ਰਹੇ ਹੋ, ਜੰਕ ਫੂਡ ਖਾ ਰਹੇ ਹੋ ਜਾਂ ਜ਼ਰੂਰਤ ਤੋਂ ਜ਼ਿਆਦਾ ਖਾ ਰਹੇ ਹੋ।
ਅੱਛਾ ਜੀ। ਜੀ ਜੀ। ਜਿਹੜਾ ਕਿ ਅੱਜ ਕੱਲ੍ਹ ਸ਼ੌਂਕ ਬਣ ਚੁੱਕਾ ਵਾ ਸਾਰੇ ਲੋਕਾਂ ਦਾ।
ਜੀ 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 ਜੀ। ਜਾਂ ਇਹਦੇ 'ਚ ਫਿਰ ਇਹ ਵੀ ਆ ਜਾਂਦਾ ਥਾਇਰਾਇਡ ਆ ਲੰਬੇ ਸਮੇਂ ਤੋਂ, ਉਹਦੇ ਕਰਕੇ ਵੀ ਹੋ ਜਾਂਦਾ ਵਾ।
ਅੱਛਾ ਜੀ।
ਲੰਬੇ ਸਮੇਂ ਤੋਂ ਮੋਟਾਪਾ ਵਾ, ਉਹਦੇ ਕਰਕੇ ਵੀ ਹੋ ਜਾਂਦਾ।
ਜੀ।
ਸ਼ੂਗਰ ਦੀ ਦਵਾਈ ਚੱਲ ਰਹੀ ਹੈ ਤੁਹਾਡੀ, ਤੁਸੀਂ ਮੈਡੀਸਨ ਆ ਵਾਰ-ਵਾਰ।
ਜੀ, ਉਹਦੇ ਨਾਲ ਵੀ ਲੀਵਰ ਖਰਾਬ ਹੋ ਜਾਂਦਾ ਤੇ ਉਹਦੇ ਨਾਲ ਉਹ ਪ੍ਰੋਬਲਮ ਸਾਰੀ ਆਉਂਦੀ ਹੈ।
ਜੀ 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 ਜੀ।
ਠੀਕ ਜੀ।
ਜ਼ਿਆਦਾ ਚਿੰਤਾ ਹੋਣੀ, ਹਰ ਸਮੇਂ ਟੈਨਸ਼ਨ ਰਹਿਣੀ, ਉਹਦੇ ਕਰਕੇ ਵੀ ਵੱਧ ਜਾਂਦਾ ਵਾ। ਜਾਂ ਪਰਿਵਾਰ ਦੇ ਵਿੱਚ ਤੁਹਾਡੇ ਪਰਿਵਾਰਕ, ਪਹਿਲਾਂ ਪਰਿਵਾਰ ਦੇ ਵਿੱਚ ਪਿੱਛੇ ਤੁਹਾਡੇ ਮਾਂ ਬਾਪ ਦਾ ਵੱਧ ਰਿਹਾ ਜਾਂ ਹੋਰ ਕਿਸੇ ਦਾ ਵੀ।
ਜੀ। ਹਾਂਜੀ, ਇਹ ਤੁਸੀਂ ਲੀਵਰ ਵਾਲੇ 'ਚ ਵੀ ਦੱਸਿਆ ਵੀ ਜਿਵੇਂ ਖਾਧਾ ਪੀਤਾ ਪਚਿਆ ਨਹੀਂ ਟੈਨਸ਼ਨ ਦੇ ਵਿੱਚ, ਚਾਹੇ ਝਗੜਾ ਹੋ ਰਿਹਾ ਜਾਂ ਘਰ 'ਚ, ਤੇ ਉਹ ਫਿਰ ਲੀਵਰ ਖਰਾਬ ਹੋ ਜਾਂਦਾ ਹਨਾ, ਪਾਚਨ ਕਿਰਿਆ ਖਰਾਬ ਹੋ ਜਾਂਦੀ ਹੈ ਤੁਹਾਡੀ।
ਹਾਂ। ਜੀ ਜੀ ਜੀ। ਜੀ। ਇੱਕ ਹੋਰ ਬਹੁਤ ਵੱਡਾ ਕਾਰਨ ਬਣਦਾ ਵਾ, ਜਿਹਦੇ ਵੱਲੀ ਤਾਂ ਕੋਈ ਧਿਆਨ ਹੀ ਨਹੀਂ ਦਿੰਦਾ।
ਜੀ। ਜੀ।
ਸਰਦੀਆਂ ਦੇ ਵਿੱਚ ਹੀ ਕਿਉਂ ਵੱਧਦਾ, ਆਪਾਂ ਉਹ ਗੱਲ ਕਰ ਰਹੇ ਹਾਂ ਵੀ ਸਰਦੀਆਂ 'ਚ ਹੀ ਕਿਉਂ ਵੱਧਦਾ, ਗਰਮੀਆਂ 'ਚ ਕਿਉਂ ਨਹੀਂ ਵੱਧਦਾ।
ਹਾਂਜੀ ਜੀ।
ਸਰਦੀਆਂ ਦੇ ਵਿੱਚ ਲੋਕ ਪਾਣੀ ਬਹੁਤ ਘੱਟ ਪੀਂਦੇ।
ਜੀ, ਇਹ ਪ੍ਰੋਬਲਮ ਦਿੱਕਤ ਬਹੁਤ ਆਉਂਦੀ ਹੈ ਜੀ।
ਇੱਕ ਦੇਖੋ, ਆਪਾਂ ਜਿੱਦਾਂ ਕੋਈ ਹੀਟਰ ਦੇ ਅੱਗੇ ਬੈਠਾ, ਕੋਈ ਅੱਗ ਸੇਕ ਰਿਹਾ, ਉਹ ਬੋਡੀ ਦੇ ਵਿੱਚੋਂ ਪਾਣੀ ਸੁੱਕ ਰਿਹਾ।
ਹਾਂਜੀ। ਜੀ। ਜੀ, ਮੈਂ ਭਾਜੀ ਕਿਤੋਂ ਪੜ੍ਹਿਆ ਵੀ ਸੀ, ਕਹਿੰਦੇ ਵੀ ਜਿਵੇਂ ਆਪਾਂ ਹੀਟਰ ਲਾਉਂਦੇ, ਇਹ ਆਕਸੀਜਨ ਜਿਹੜੀ ਖਤਮ ਕਰ ਦਿੰਦਾ ਆਪਣੇ, ਹਨਾ, ਆਪਾਂ ਰੂਮ ਦੇ ਵਿੱਚ ਆਪਾਂ ਕਹਿੰਦੇ ਰੂਮ ਨਿੱਘਾ ਹੋ ਗਿਆ, ਤੇ ਉਹਦੇ ਨਾਲ ਪ੍ਰੋਬਲਮ ਦਿੱਕਤਾਂ ਬਹੁਤ ਆਉਂਦੀਆਂ।
ਤੇ ਜੀ ਜੀ, ਬਿਲਕੁਲ ਬਿਲਕੁਲ। ਜੀ। ਨਹੀਂ, ਉਹਦੇ ਨਾਲ ਦੇਖੋ, ਜੇ ਹੀਟਰ ਵੀ ਤੁਸੀਂ ਲਾ ਰਹੇ ਹੋ ਨਾ, ਤਾਂ ਤੁਹਾਡੀ ਇੱਕ ਬਾਲਟੀ ਪਾਣੀ ਦੀ ਇੱਕ ਸਾਈਡ 'ਤੇ ਪਈ ਹੋਣੀ ਜ਼ਰੂਰੀ ਆ।
ਅੱਛਾ ਜੀ।
ਉਹਦੇ ਨਾਲ ਤੁਹਾਨੂੰ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਹੀਟ ਲੱਗਦੀ ਆ ਬੋਡੀ ਨੂੰ, ਉਹਦੇ ਨਾਲ ਆਕਸੀਜਨ ਨਹੀਂ ਘਟਦੀ ਤੁਹਾਡੇ।
ਹੂੰ।
ਇੱਕ ਬਾਲਟੀ ਪਾਣੀ ਦੀ ਭਰ ਕੇ ਰੱਖ ਦਿਓ ਇੱਕ ਸਾਈਡ 'ਤੇ, ਉਹਦੇ ਨਾਲ ਕਦੇ ਵੀ।
ਅੱਛਾ ਜੀ। ਦੇਖੋ ਜੀ, ਇਹ ਵੀ ਵੱਡਾ ਕਾਰਨ ਆਪਾਂ ਨੂੰ ਪਤਾ ਲੱਗ ਗਿਆ ਵੀ ਚਲੋ ਵੀ ਜਿਵੇਂ ਇਹਨਾਂ ਨੇ ਦੱਸਿਆ ਵੀ ਹੀਟਰ ਜੇ ਤੁਸੀਂ ਲਾ ਕੇ ਰੂਮ ਆਪਣਾ ਨਿੱਘਾ ਕਰਨਾ ਤੇ ਨਾਲ ਇੱਕ ਪਾਣੀ ਦੀ ਬਾਲਟੀ ਤੁਸੀਂ ਰੱਖੋ, ਤਾਂ ਕਿ ਜਿਹੜੀ ਦਿੱਕਤ ਪ੍ਰੋਬਲਮ ਜਿਵੇਂ ਆਕਸੀਜਨ ਵਗੈਰਾ ਕਹਿੰਦੇ ਘੱਟ ਜਾਂਦੀ ਆ, ਉਹ ਪ੍ਰੋਬਲਮ ਤੁਹਾਨੂੰ ਨਾ ਆਵੇ।
ਜੀ ਜੀ। ਜਿਵੇਂ ਹੁਣ ਸਰਦੀਆਂ 'ਚ ਪਾਣੀ ਪੀਣਾ ਤੁਸੀਂ 2 ਘੰਟੇ ਬਾਅਦ ਭਾਵੇਂ ਅੱਧਾ ਗਲਾਸ ਪੀ ਲਓ, ਪੀਣਾ ਜ਼ਰੂਰੀ ਆ।
ਤੇ ਕਈ ਲੋਕ ਤੇ 2 ਗਲਾਸ ਹੀ ਪੀਂਦੇ ਨੇ ਸਾਰੇ ਦਿਨ ਦੇ ਵਿੱਚ।
ਦੇਖੋ, ਸਾਰੇ ਦਿਨ ਦੇ ਵਿੱਚ ਇੱਕ ਗਲਾਸ ਜਾਂ 2 ਗਲਾਸ ਮਸਾਂ ਪੀਂਦੇ ਨੇ।
ਹਾਂਜੀ, ਠੰਡ ਕਰਕੇ ਕਹਿੰਦੇ ਹੁੰਦੇ ਚਾਹ ਪੀ ਲਓ ਜੀ, ਪਾਣੀ ਰਹਿਣ ਦਿਓ, ਹਨਾ।
ਜੀ। ਉਹ ਬਹੁਤ ਵੱਡਾ ਕਾਰਨ ਬਣਦਾ ਉਹਦਾ। ਉਹ ਕਾਰਨ ਕੀ ਹੁੰਦਾ ਵਾ, ਤੁਹਾਡਾ ਲੀਵਰ ਆ ਜਿਹੜਾ ਹੈਗਾ ਨਾ, ਜਾਂ ਤੁਹਾਡੀ ਬੋਡੀ ਡੀਟੌਕਸ ਨਹੀਂ ਹੁੰਦੀ ਜਦੋਂ ਤੁਸੀਂ ਪਾਣੀ ਨਹੀਂ ਪੀਂਦੇ, ਜਿੰਨੇ ਵਿਸ਼ੈਲੇ ਪਦਾਰਥ ਨੇ ਉਹ ਅੰਦਰ ਹੀ ਪਏ ਰਹਿੰਦੇ ਨੇ।
ਜੀ। ਜੀ ਜੀ ਜੀ।
ਅਤੇ ਇਹ ਬਹੁਤ ਵੱਡਾ ਕਾਰਨ ਇਹ ਵੀ ਬਣਦਾ ਵਾ ਇਹਦਾ।
ਜੀ।
ਅਤੇ ਜਾਂ ਇੱਦਾਂ ਆ ਗਿਆ ਇਹਦੇ 'ਚ ਜਿਵੇਂ ਕੋਈ ਸਿਗਰਟ ਪੀ ਰਿਹਾ ਵਾ ਜ਼ਿਆਦਾ, ਸ਼ਰਾਬ ਪੀ ਰਿਹਾ, ਆਂਡੇ ਜ਼ਿਆਦਾ ਖਾ ਰਿਹਾ, ਮੀਟ ਮਾਸ ਮੀਟ ਜ਼ਿਆਦਾ ਖਾ ਰਿਹਾ, ਉਹ ਵੀ ਇਹਦਾ ਕਾਰਨ ਬਣਦਾ।
ਜੀ। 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 ਆਮ ਲੋਕ ਆਪਾਂ ਕਹਿੰਦੇ ਆ ਵੀ ਇਹ ਚੀਜ਼ ਜਿਹੜਾ ਡਾਈਟ ਲਓ ਜੀ ਵਧੀਆ ਸਰੀਰ ਬਣੂਗਾ, ਪਰ ਇਹਦੇ ਨਾਲ ਅੰਦਰ ਜਾ ਕੇ ਜਿਹੜਾ ਵਾ ਉਹ ਕੈਸਟਰੋਲ ਵੱਧ ਜਾਂਦਾ।
ਕਿਉਂਕਿ ਹੁਣ ਜੀ ਹਾਂ ਜੀ। ਅਤੇ ਉਹਦੇ 'ਚ ਹੁੰਦਾ ਕੀ ਹੈ ਕਿ ਨਾ, ਦੇਖੋ ਖੁਰਾਕ ਉਹਨਾਂ ਨੇ ਲੈ ਲਈ ਜ਼ਿਆਦਾ ਅਤੇ ਐਕਸਰਸਾਈਜ਼ ਕਰ ਨਹੀਂ ਰਹੇ, ਕੋਈ ਸੈਰ ਨਹੀਂ ਕਰ ਰਹੇ, ਕੋਈ ਐਕਸਰਸਾਈਜ਼ ਨਹੀਂ ਕਰ ਰਹੇ।
ਜੀ। ਜੀ ਜੀ।
ਉਹ ਜਦੋਂ ਹੁਣ ਫੈਟ ਜ਼ਿਆਦਾ ਬਣ ਜਾਣਾ ਵਾ, ਜਦੋਂ ਫੈਟ ਜ਼ਿਆਦਾ ਬਣਨਾ ਤਾਂ ਫਿਰ ਉਹ ਜੈਲੋ ਪਦਾਰਥ ਅੰਦਰ ਤਿਆਰ ਹੋ ਜਾਣਾ ਵਾ, ਲੀਵਰ ਨੇ ਓਨਾ ਕੰਮ ਨਹੀਂ ਕਰਨਾ।
ਜੀ। ਜੀ ਜੀ। ਜੀ, ਵੀ ਜੇ ਤੁਸੀਂ ਖਾਣਾ ਵੀ ਹੈ ਤੇ ਤੁਸੀਂ ਉਹਦੇ ਨਾਲ ਆਪਣੀ ਸੈਰ ਐਕਸਰਸਾਈਜ਼ ਪੂਰੀ ਕਰੋ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਦੋ ਚੀਜ਼ਾਂ ਵੱਲ ਧਿਆਨ ਦਿਓ, ਇੱਕ ਲੀਵਰ ਵੱਲੀ, ਤੇ ਦੂਸਰਾ ਆਪਣੀ ਖੁਰਾਕ ਵੱਲੀ, ਤੁਹਾਨੂੰ ਕਦੇ ਵੀ ਨਹੀਂ ਵਧੂਗਾ।
ਜੀ, ਕਿ ਜੇ ਆਪਾਂ ਕੱਲੀ ਖੁਰਾਕ ਹੀ ਖਾਈ ਜਾਈਏ, ਲੀਵਰ ਆਪਣਾ ਖਰਾਬ ਆ, ਉਹ ਪਾਚਨ ਕਿਰਿਆ ਤੁਹਾਡੀ ਖਰਾਬ ਆ, ਨਹੀਂ ਪਚ ਰਿਹਾ, ਤੇ ਉਹਦੇ ਨਾਲ ਵੀ
ਕਿਉਂਕਿ ਸਰਦੀਆਂ ਦੇ ਵਿੱਚ ਆਟੋਮੈਟਿਕ ਹੀ ਡਾਈਜੈਸਟ ਘੱਟ ਹੁੰਦਾ ਹੁੰਦਾ ਖਾਣਾ, ਕਿਉਂਕਿ ਤੁਹਾਡੀ ਬੋਡੀ ਗਰਮ ਨਹੀਂ ਹੁੰਦੀ ਜੇ ਘਰ ਬੈਠੇ ਹੋ ਤੁਸੀਂ।
ਜੀ
ਜੇ ਐਕਸਰਸਾਈਜ਼ ਕਰਦੇ ਹੋ ਫੇਰ ਹੀ ਬੋਡੀ ਦੇ ਸਾਰੇ ਅੰਗਾਂ ਨੇ ਵਰਕ ਕਰਨਾ।
ਜੀ ਜੀ। ਭਾਜੀ, ਹੁਣ ਆਪਣਾ ਇਹ ਤਾਂ ਹੋ ਗਏ ਲੱਛਣ ਵੀ ਹੋ ਗਏ, ਕਾਰਨ ਵੀ ਇਹਦੇ ਹੋ ਗਏ, ਤੇ ਹੁਣ ਆਪਾਂ ਨੂੰ ਇਹ ਚੀਜ਼ ਵੱਲ ਤੁਸੀਂ ਜ਼ਿਆਦਾ ਜਾਣਕਾਰੀ ਦਿਓ ਕਿ ਜੇ ਕਿਸੇ ਨੂੰ ਇਹ ਪ੍ਰੋਬਲਮ ਹੈਗੀ ਹੈ ਤੇ ਉਹ ਠੀਕ ਕਿੱਦਾਂ ਕਰ ਸਕਣ, ਤੇ ਜਿਨ੍ਹਾਂ ਨੂੰ ਨਹੀਂ ਤੇ ਉਹਨਾਂ ਨੂੰ ਪ੍ਰੋਬਲਮ ਨਾ ਹੋਵੇ ਉਹ ਕੀ ਕਰਨ, ਉਹ ਸਾਰਾ ਜਾਣਕਾਰੀ ਤੁਸੀਂ ਦਿਓ।
ਜੀ ਦੇਖੋ, ਦੋਨੇ ਚੀਜ਼ਾਂ ਵੱਲ ਪਹਿਲਾਂ ਤਾਂ ਧਿਆਨ ਦੇਣਾ ਪਊਗਾ, ਆਪਣੀ ਡਾਈਟ ਵੱਲੀ ਤੇ ਆਪਣੇ ਲੀਵਰ ਵੱਲੀ ਵੀ ਸਾਡੇ 'ਚ ਦੋਨੇ ਦਿੱਕਤਾਂ ਤਾਂ ਨਹੀਂ ਆ ਰਹੀਆਂ।
ਜੀ ਜੀ।
ਜਿੱਦਾਂ ਮੈਂ ਪਾਣੀ ਦਾ ਦੱਸਿਆ, ਪਾਣੀ ਆਪਣਾ ਸਹੀ ਮਾਤਰਾ 'ਚ ਪੀਓ। ਉਹ ਤੋਂ ਇਲਾਵਾ ਸਲਾਦ ਜ਼ਰੂਰ ਖਾਓ।
ਅੱਛਾ ਜੀ।
ਜੇ ਹਰੀਆਂ ਸਬਜ਼ੀਆਂ ਵੱਧ ਤੋਂ ਵੱਧ ਖਾਓ ਤੁਸੀਂ। ਚਿਕਨਾਹਟ ਵਾਲੇ ਪਦਾਰਥ ਥੋੜ੍ਹੇ ਜਿਹੇ ਘੱਟ ਲਓ। ਇੱਕ ਹੁਣ ਜਿਵੇਂ ਹੁੰਦਾ ਕੀ ਆ, ਸਾਗ ਬਣਿਆ ਤਾਂ ਉੱਥੇ ਅਗਲੇ ਨੇ ਦੇਸੀ ਘਿਓ ਜ਼ਿਆਦਾ ਪਾ ਲਿਆ, ਕਿਉਂਕਿ ਜੇ ਤਾਂ ਤੁਹਾਡੇ ਕੋਲੇ ਚੰਗਾ ਵਾ ਦੇਸੀ ਘਿਓ, ਗਾਂ ਦਾ ਦੇਸੀ ਘਿਓ ਆ, ਤਾਂ ਤੁਸੀਂ ਜਿੰਨਾ ਮਰਜ਼ੀ ਖਾਓ, ਕਦੇ ਦਿੱਕਤ ਨਹੀਂ ਆਊ ਤੁਹਾਨੂੰ।
ਜੀ ਜੀ।
ਜੇ ਉਹ ਮੱਝ ਦਾ ਦੇਸੀ ਘਿਓ ਆ, ਤੁਸੀਂ ਡੈਰੀ ਤੋਂ ਲੈ ਰਹੇ ਹੋ, ਤੁਹਾਨੂੰ ਪਤਾ ਨਹੀਂ ਕਿੱਥੋਂ ਕਿਹੋ ਜਿਹਾ ਬਣਿਆ ਵਾ, ਤਾਂ ਉਹਦੇ ਨਾਲ ਪ੍ਰੋਬਲਮ ਆਉਣੀ ਆਉਣੀ ਆ।
ਜੀ ਜੀ ਜੀ। ਜੀ।
ਤੇ ਇਹ ਖਾਣ ਪੀਣ ਆਪਣਾ ਜਾਣੀ ਤੁਹਾਨੂੰ ਜਿਹੜਾ ਸਿੰਪਲ ਸਾਦਾ ਖਾਣਾ ਕਰਨਾ ਪੈਂਦਾ, ਘਰ ਦਾ ਸਿੰਪਲ ਸਾਦਾ ਖਾਣਾ, ਤੇ ਉਹਦੇ ਨਾਲ ਕਦੇ ਵੀ ਨਹੀਂ ਵੱਧਦਾ ਤੁਹਾਡਾ।
ਠੀਕ ਹੈ। ਹੋਰ ਇਹਦੇ ਘਰੇਲੂ ਇਲਾਜ ਕੀ ਨੇ ਵੀ ਜਿਨ੍ਹਾਂ ਨੂੰ ਇਹ ਪ੍ਰੋਬਲਮ ਦਿੱਕਤ ਹੈਗੀ ਉਹ ਕਿਵੇਂ ਠੀਕ ਕਰ ਸਕਣ?
ਜੀ ਦੇਖੋ, ਘਰੇਲੂ ਇਲਾਜ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹਨੂੰ ਲਸਣ ਪਚਦਾ ਉਹ ਤਾਂ ਜੇ ਇੱਕ ਕਲੀ ਹਰ ਰੋਜ਼ ਲਸਣ ਦੀ ਖਾਣ ਲੱਗ ਜਾਵੇ, ਕਦੇ ਉਹਦਾ ਵੱਧ ਹੀ ਨਹੀਂ ਸਕਦਾ ਕੋਲੈਸਟਰੋਲ।
ਜੀ, ਅੱਛਾ ਜੀ।
ਇੱਕ ਕਲੀ ਕੋਸੇ ਪਾਣੀ ਨਾਲ ਲੈ ਲੈਣ ਸਵੇਰ ਦੇ ਟਾਈਮ, ਕਦੇ ਨਹੀਂ ਵਧੂ। ਦੂਸਰਾ ਹੁੰਦਾ ਨਿੰਬੂ ਪਾਣੀ। ਨਿੰਬੂ ਪਾਣੀ ਸਰਦੀਆਂ 'ਚ ਥੋੜ੍ਹਾ ਕਈਆਂ ਨੂੰ ਨਹੀਂ ਫਿੱਟ ਬੈਠਦਾ, ਤੇ ਪਰ ਨਿੰਬੂ ਪਾਣੀ ਲੈਂਦੇ ਹੋ ਤੁਸੀਂ, ਇਹਦੇ ਨਾਲ ਵੀ ਘੱਟ ਜਾਂਦਾ।
ਜੀ ਜੀ।
ਤੇ ਤੀਸਰਾ ਹੁੰਦਾ ਧਨੀਆ। ਧਨੀਆ ਰਾਤ ਨੂੰ ਅੱਧਾ ਚਮਚ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ, ਸਵੇਰੇ ਉਹਨੂੰ ਉਬਾਲ ਕੇ ਪੀ ਲਓ। ਜਿਨ੍ਹਾਂ ਦਾ ਹਾਂ, ਜਿਨ੍ਹਾਂ ਦਾ ਕਦੇ ਕਦੇ ਵੱਧਦਾ ਵਾ।
ਸੁੱਕਾ ਧਨੀਆ? ਅੱਛਾ ਜੀ।
ਇਹ ਨਹੀਂ ਵੀ ਜਿਨ੍ਹਾਂ ਦਾ ਲਗਾਤਾਰ ਵੱਧ ਰਿਹਾ ਵਾ, ਉਹਨਾਂ ਤੇ ਫਾਰਮੂਲੇ ਉਹਨਾਂ ਕਾਰਗਰ ਨਹੀਂ ਸਿੱਧ ਹੁੰਦੇ ਹੈਗੇ, ਕਿਉਂਕਿ ਉਹਨਾਂ ਦਾ ਹੁੰਦਾ ਵੀ ਲੀਵਰ ਦੇ ਕਾਰਨ ਹੋ ਸਕਦਾ ਵਾ।
ਇਹ ਜਾਨੀ ਸਟਾਰਟਿੰਗ ਜਿਹਦੇ ਲੱਛਣ ਨੇ, ਚਾਹੇ ਜਿਵੇਂ ਥੋੜੀ ਪ੍ਰੋਬਲਮ ਆ ਤੇ ਤੁਸੀਂ ਇਦਾਂ ਘਰੇਲੂ ਜਿਹੜੇ ਇਲਾਜ ਦੱਸੇ ਨੇ, ਤੁਸੀਂ ਉਹਨਾਂ ਦੇ ਨਾਲ ਠੀਕ ਕਰ ਸਕਦੇ ਹੋ।
ਜੀ ਜੀ।
ਬਾਕੀ ਜਿਨ੍ਹਾਂ ਨੂੰ ਬਹੁਤ ਲੰਬੇ ਟਾਈਮ ਤੋਂ ਇਹ ਪ੍ਰੋਬਲਮ ਆ ਰਹੀ ਹੈ, ਚਾਹੇ ਬਾਰ-ਬਾਰ ਇਹ ਪ੍ਰੋਬਲਮ ਆ ਰਹੀ ਹੈ, ਉਹਨਾਂ ਵਾਸਤੇ ਕੀ ਮੈਡੀਸਨ ਵਗੈਰਾ ਕੁਝ ਹੈ ਤੁਹਾਡੇ ਕੋਲ?
ਜੀ, ਉਹਨਾਂ ਵਾਸਤੇ ਆਪਾਂ ਇਹ 20 ਕੁ ਜੜੀ ਬੂਟੀਆਂ ਦੀ ਮੈਡੀਸਨ ਤਿਆਰ ਕਰੀ ਹੋਈ ਹੈ ਸਾਡੀ।
ਜੀ।
ਤੇ ਇਹ ਕਹਿ ਲਓ ਵੀ ਤੁਸੀਂ 100% ਹੀ ਰਿਜ਼ਲਟ ਹੈ ਇਹਦੇ।
ਅੱਛਾ ਜੀ।
ਕਿਉਂਕਿ ਬਹੁਤ ਪੇਸ਼ੈਂਟਾਂ ਤੇ ਵਰਤ ਚੁੱਕੇ ਇਹਨੂੰ ਅਸੀਂ।
ਠੀਕ ਹੈ ਜੀ।
ਹਰ ਪੇਸ਼ੈਂਟ ਨੂੰ ਇਹ ਦਿੰਦੇ ਹਾਂ ਅਸੀਂ ਜਿਨ੍ਹਾਂ ਦਾ ਕੋਲੈਸਟਰੋਲ ਵਧਿਆ ਹੁੰਦਾ।
ਜੀ।
3 ਤੋਂ 5 ਦਿਨਾਂ 'ਚ ਰਿਜ਼ਲਟ ਆ ਜਾਂਦੇ ਆ।
ਅੱਛਾ ਜੀ।
3 ਤੋਂ 5 ਦਿਨਾਂ 'ਚ ਆਪ ਫੋਨ ਕਰਕੇ ਬੰਦਾ ਦੱਸੂਗਾ ਵੀ ਜੀ ਮੈਂ ਸੌਖਾ ਹੋ ਗਿਆ, ਮੇਰੀ ਜਾਨ ਸੌਖੀ ਹੋ ਗਈ।
ਅੱਛਾ ਜੀ।
ਕਿਉਂਕਿ ਇੱਕ ਦੇਖੋ ਛੋਟੀ ਜਿਹੀ ਗਲਤੀ ਕਰਕੇ ਨਾ ਜੇ ਆਪਾਂ ਇਹ ਚੀਜ਼ ਵੱਲ ਧਿਆਨ ਨਹੀਂ ਦਿੰਦੇ, ਘਰਾਂ ਦੇ ਘਰ ਉੱਜੜ ਜਾਂਦੇ ਆ।
ਜੀ ਜੀ।
ਕਿਸੇ ਦੀ ਮਾਂ ਚਲੀ ਜਾਂਦੀ ਹੈ, ਕਿਸੇ ਦਾ ਬਾਪ ਚਲੇ ਜਾਂਦਾ।
ਜੀ ਜੀ।
ਅੱਜ ਤਾਂ ਇੰਨੀ ਕੁ ਬੱਚੇ, ਕਿਉਂਕਿ ਜਿਹੜੇ ਅੱਜ ਬੱਚੇ ਖਾਣਾ ਬਹੁਤ ਮਾੜਾ ਖਾ ਰਹੇ ਆ, 15-15 ਸਾਲ ਦੇ ਬੱਚਿਆਂ ਦੇ ਵੱਧ ਰਿਹਾ ਵਾ।
ਜੀ ਜੀ।
ਵੱਡੀ ਗੱਲ ਧਿਆਨ ਦੇਣ ਯੋਗ ਆ ਵੀ ਹੁਣ ਆਪਣੇ ਬਾਹਰ ਬੱਚੇ ਜਾਂਦੇ ਨੇ, 15-15 ਸਾਲ ਦੇ ਬੱਚੇ, 18-18 ਸਾਲ ਦੇ ਬੱਚੇ, 20-20 ਸਾਲ ਦੇ ਨੌਜਵਾਨ, ਉਹਨਾਂ ਦੀ ਡੈਥ ਹੋ ਰਹੀ ਹੈ।
ਜੀ। ਜੀ।
ਕਾਰਨ ਕੀ? ਉਹਨਾਂ ਨੂੰ ਸਟ੍ਰੈਸ ਜ਼ਿਆਦਾ, ਚਿੰਤਾ ਜ਼ਿਆਦਾ।
ਜੀ।
ਉਹ ਚਿੰਤਾ ਕਰਕੇ ਉਹਨਾਂ ਦਾ ਕੋਲੈਸਟਰੋਲ ਵੱਧ ਰਿਹਾ ਵਾ, ਕਿਉਂਕਿ ਇੱਕ ਤਾਂ ਖਾਣ ਪੀਣ ਬਾਹਰ ਦਾ ਮਾੜਾ ਹੋ ਜਾਂਦਾ ਵਾ।
ਜੀ। ਜੀ ਜੀ।
ਉਹ ਖਾਣ ਪੀਣ ਜਦੋਂ ਮਾੜਾ ਹੋ ਗਿਆ ਤਾਂ ਆਟੋਮੈਟਿਕ ਕੋਲੈਸਟਰੋਲ ਨੇ ਵਧਣਾ ਵਾ।
ਜੀ।
ਤੁਹਾਨੂੰ ਪੋਸ਼ਕ ਤੱਤ ਸਹੀ ਨਹੀਂ ਮਿਲਦੇ ਹੈਗੇ।
ਜੀ।
ਤੇ ਇਹਦੇ ਕਰਕੇ ਵੀ ਘਰਾਂ ਦੇ ਘਰ ਉੱਜੜ ਰਹੇ ਨੇ, ਪਰ ਸਾਨੂੰ ਸਮਝਣ ਦੀ ਲੋੜ ਆ ਤੇ ਸਮਝਾਉਣ ਦੀ ਲੋੜ ਆ।
ਜੀ ਜੀ। ਜਿਵੇਂ ਮੰਨ ਲਓ ਸ਼ੂਗਰ ਵਗੈਰਾ ਵਾ ਜਾਂ ਕੋਈ ਪ੍ਰੋਬਲਮ ਆ, ਉਹ ਤਾਂ ਆਪਾਂ ਹੌਲੀ ਹੌਲੀ ਠੀਕ ਕਰ ਸਕਦੇ ਆ।
ਜੀ। ਉਹ ਤਾਂ ਦੇਖੋ,
ਇਹ ਕੋਲੈਸਟਰੋਲ ਵੱਧ ਗਿਆ ਤੇ ਇਹਦੇ ਨਾਲ ਅਟੈਕ ਹੋ ਗਿਆ, ਸਿੱਧੀ ਮੌਤ ਆ, ਹਨਾ? ਇਹ ਤਾਂ ਬਹੁਤ ਵੱਡੀ ਜੀ, ਇਹ ਤਾਂ
ਉਹ ਤਾਂ ਲੰਬੇ ਸਮੇਂ ਦੀਆਂ ਬਿਮਾਰੀਆਂ ਨੇ ਜੀ। ਉਹ ਤਾਂ ਥਾਇਰਾਇਡ ਹੋ ਗਿਆ, ਹੋਰ ਕੈਸਟਰੋ ਆਪਣਾ ਹੋ ਗਿਆ, ਸ਼ੂਗਰ ਹੋ ਗਿਆ ਜਾਂ ਹੋਰ ਕੋਈ ਪ੍ਰੋਬਲਮਾਂ ਹੋ ਗਈਆਂ, ਉਹ ਲੰਬਾ ਟਾਈਮ ਚੱਲੀ ਜਾਂਦੀਆਂ ਨੇ।
ਜੀ ਜੀ। ਜੀ।
ਪਰ ਇਹਦੇ 'ਚ ਤੁਸੀਂ ਅਣਗਹਿਲੀ ਕਰਦੇ ਜਾਂਦੇ ਹੋ ਵੀ ਥੋੜ੍ਹਾ ਜਿਹਾ ਵਧਿਆ, ਥੋੜ੍ਹਾ ਜਿਹਾ ਕੁਛ ਖਾ ਲਿਆ, ਚਲੋ ਜੀ ਠੀਕ ਜਿਹਾ ਹੋ ਗਿਆ, ਪਰ ਉਹਦੇ ਬਾਰੇ ਜਾਣਕਾਰੀ ਲਈ ਨਹੀਂ ਵੀ ਇਹ ਵਾਰ-ਵਾਰ ਕਿਉਂ ਵੱਧ ਰਿਹਾ ਵਾ।
ਜੀ ਜੀ। ਜੀ। ਬਾਕੀ ਮੇਨ ਗੱਲ ਹੈ ਕਿ ਮੈਨੂੰ ਲੱਗਦਾ ਭਾਜੀ ਕਿ ਜਿਵੇਂ ਆਪਾਂ ਖਾਣ ਪੀਣ ਤੁਸੀਂ ਕਹਿੰਦੇ ਹੋ ਸੁਧਾਰੋ, ਆਪਾਂ ਕਈ ਲੋਕ ਕੀ ਕਰਦੇ ਆ, ਘਰੇ ਆਪਣਾ ਜਿਹੜਾ ਖਾਣ ਪੀਣ ਆਪਾਂ ਸੁਧਾਰ ਲੈਂਦੇ ਆ, ਬਾਹਰ ਜਾਈਏ ਆਪਾਂ ਭੈਣ ਭਰਾ ਰਿਸ਼ਤੇਦਾਰਾਂ ਦੇ ਕਿਤੇ ਵੀ, ਉਹ ਬਦੋ ਬਦੀ ਕਹਿਣਗੇ ਖਾ ਲਓ ਜੀ ਦੋ ਪਕੌੜੇ, ਹਨਾ, ਕੁਛ ਨਹੀਂ ਹੁੰਦਾ।
ਜੀ।
ਸੋ ਉਹਨਾਂ ਚੀਜ਼ਾਂ ਵੱਲ ਥੋੜਾ ਜਿਹਾ ਧਿਆਨ ਦਿਆ ਕਰੋ, ਤੁਹਾਡੀ ਆਪਣੀ ਬਾਡੀ ਹੈ। ਜੇ ਉਹ ਕਹਿੰਦੇ ਦੋ ਪਕੌੜੇ ਖਾ ਲਓ, ਤੁਸੀਂ ਉਹ ਖਾ ਲਏ, ਉਹ ਤੁਹਾਨੂੰ ਕਿੰਨਾ ਨੁਕਸਾਨ ਕਰਨਗੇ, ਉਹਨਾਂ ਨੂੰ ਨਹੀਂ ਕਰਨਗੇ, ਉਹ ਤੁਹਾਡੀ ਬਾਡੀ ਨਾਲ ਕਰਨਗੇ। ਸੋ ਇਸ ਕਰਕੇ ਤੁਸੀਂ ਆਪਦੀ ਬਾਡੀ ਦਾ ਖੁਦ ਧਿਆਨ ਰੱਖਿਆ ਕਰੋ ਤੇ ਇਹੋ ਜਿਹੀਆਂ ਚੀਜ਼ਾਂ ਵੱਲ ਘੱਟ ਧਿਆਨ ਦਿਆ ਕਰੋ। ਜਦੋਂ ਤੁਸੀਂ ਬਾਹਰ ਜਾਂਦੇ ਹੋ ਉਦੋਂ ਵੀ ਆਪਣੇ ਖਾਣ ਪੀਣ ਦਾ ਧਿਆਨ ਦਿਆ ਕਰੋ ਵੀ ਅਸੀਂ ਵਿਆਹ ਸ਼ਾਦੀ ਆਏ ਆ ਤੇ ਉੱਥੇ ਕਿਸ ਤਰ੍ਹਾਂ ਅਸੀਂ ਖਾਣਾ ਵਾ ਜਾਂ ਕੁਛ, ਕਿਉਂਕਿ ਸਰਦੀਆਂ ਦੇ ਵਿੱਚ ਮੈਰਿਜ ਵੀ ਜ਼ਿਆਦੀਆਂ ਹੁੰਦੀਆਂ ਨੇ, ਹਨਾ, ਲੋਕ ਫਿਰ ਉਹ ਫ੍ਰੀ ਦਾ ਖਾਣਾ ਸਮਝ ਕੇ ਖਾਂਦੇ ਨੇ, ਉਹਦੇ ਨਾਲ ਵੀ ਦਿੱਕਤਾਂ ਪ੍ਰੋਬਲਮਾਂ ਬਹੁਤ ਆਉਂਦੀਆਂ ਨੇ।
ਜੀ ਜੀ। ਬਿਲਕੁਲ ਜੀ, ਮੈਰਿਜ
ਸੋ ਆਪਣੇ ਖਾਣ ਪੀਣ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ। ਮੈਨੂੰ ਲੱਗਦਾ ਕਿ ਅਜੇ ਤੱਕ ਆਪਾਂ ਜਿੰਨੀਆਂ ਵੀਡੀਓ ਬਣਾਈਆਂ ਉਹਦੇ ਵਿੱਚ ਖਾਣ ਪੀਣ ਹੀ ਮੇਨ ਆ। ਕੋਈ ਵੀ ਦਿੱਕਤ ਪ੍ਰੋਬਲਮ ਹੁੰਦੀ ਹੈ ਬਾਡੀ ਨੂੰ ਖਾਣ ਪੀਣ ਤੋਂ ਹੀ।
ਦੇਖੋ ਹੈ ਸਾਰੀ ਖੇਡਾਂ ਹੀ ਖੇਡ ਹੀ ਸਾਰੀ ਇੱਥੋਂ ਹੁੰਦੀ ਹੈ ਸਰੀਰ ਦੀ ਸ਼ੁਰੂ।
ਜੀ ਜੀ।
ਜਦੋਂ ਹੁਣ ਦੇਖ ਲਓ ਕੋਈ ਵਿਆਹ 'ਤੇ ਗਿਆ, ਉੱਥੇ ਕੀ ਹੁੰਦਾ, ਕੋਕ ਜਾਂਦਿਆਂ ਨੇ ਪੀ ਲਿਆ, ਉੱਪਰ ਦੀ ਚਾਟ ਮਸਾਲੇ ਖਾ ਲਏ, ਫਿਰ ਉਹਨਾਂ ਨੇ ਮਿੱਠਾ ਖਾ ਲਿਆ, ਫਿਰ ਉੱਪਰ ਦੀ ਕੌਫੀ ਪੀ ਲਈ, ਫਿਰ ਵਿੱਚੇ ਹੀ ਫਿਰ ਖਾਣ ਪੀਣ ਚੱਲੀ ਜਾ ਰਿਹਾ ਵਾ ਸਾਰਾ ਦਿਨ।
ਜੀ। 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 ਜੀ ਜੀ, ਲਗਾਤਾਰ ਹੀ ਬਸ
ਮਤਲਬ ਬੋਡੀ ਨੂੰ ਵਿਹਲ ਹੀ ਨਹੀਂ ਦੇ ਰਹੇ ਹੈਗੇ।
ਜੀ, ਬੋਡੀ ਭਰ ਲੈਂਦੇ ਨੇ ਫਿਰ।
ਜਿਸ ਢਿੱਡ ਪੇਟ ਨੂੰ ਵਿਹਲ ਹੀ ਨਹੀਂ ਮਿਲਣਾ ਹਾਜ਼ਮ ਕਰਨ ਲਈ ਲੀਵਰ ਨੇ, ਇੱਕ ਦਿਨ 'ਚ ਹੀ ਤੁਹਾਡਾ ਲੀਵਰ ਖਰਾਬ ਹੋ ਜਾਣਾ।
ਜੀ। ਜੀ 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 ਜੀ।
ਜਿਹੜਾ ਲਕਵਾ ਹੋ ਰਿਹਾ ਨਾ, ਅਧਰੰਗ ਕਹਿੰਦੇ ਆਪਾਂ, ਉਹਦਾ ਸਭ ਤੋਂ ਵੱਡਾ ਕਾਰਨ ਹੀ ਇਹ ਕੈਸਟਰੋਲ ਆ।
ਜੀ। ਜੀ ਜੀ। ਜਿਵੇਂ ਕਈ ਕਹਿ ਦਿੰਦੇ ਨੇ ਵੀ ਪਾਸੇ ਨੂੰ ਅਟੈਕ ਪੈ ਗਿਆ ਜੀ, ਹਨਾ, ਪਾਸੇ ਦੇ ਪਾਸਾ ਮਾਰਿਆ ਗਿਆ, ਚਾਹੇ ਲਕਵਾ ਹੋ ਗਿਆ ਜਾਂ ਕਿੱਦਾਂ ਵੀ, ਉਹ ਸਾਰਾ ਇਹਦੇ ਨਾਲ ਹੁੰਦਾ।
ਜੀ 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 ਜੀ। ਉਹ ਕੈਸਟਰੋਲ ਕਰਕੇ ਹੀ ਹੁੰਦਾ ਵਾ। ਦੇਖ ਲਓ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ ਸਿਰਫ ਇੱਕ ਛੋਟੀ ਜਿਹੀ ਜਾਣਕਾਰੀ ਨਾ ਹੋਣ ਕਰਕੇ।
ਜੀ ਜੀ ਜੀ। ਜੀ ਜੀ। ਇਹ ਜਿਹੜੀ ਮੈਡੀਸਨ ਆ ਭਾਜੀ, ਇਹ ਆਪਾਂ ਕਿਸ ਤਰ੍ਹਾਂ ਇਹਦਾ ਇਸਤੇਮਾਲ ਕਰਨਾ ਵਾ ਤੇ ਬਾਕੀ ਰੇਟ ਵਗੈਰਾ ਕੀ ਹੈ ਇਹਦਾ, ਕਿੰਨੇ ਚਿਰ ਦੀ ਇਹ ਮੈਡੀਸਿਨ ਹੁੰਦੀ ਹੈ ਜਿਹੜਾ ਪੈਕੇਟ ਹੈ ਇੱਕ?
ਇਹ 1 ਮਹੀਨੇ ਦੀ ਹੁੰਦੀ ਹੈ ਜੀ ਦਵਾਈ।
ਅੱਛਾ ਜੀ।
ਤੇ ਰਿਜ਼ਲਟ ਤੁਹਾਨੂੰ 5-7 ਦਿਨ 'ਚ ਮਿਲਦੇ ਆ।
ਠੀਕ ਹੈ।
ਤੇ 1 ਮਹੀਨਾ ਲਗਾਤਾਰ ਪੀ ਲਓ ਤੁਸੀਂ, ਸਰਦੀਆਂ ਸਰਦੀਆਂ ਹਰ ਕਿਸੇ ਨੂੰ ਪੀ ਲੈਣਾ ਚਾਹੀਦਾ।
ਠੀਕ ਜੀ। ਜੀ, ਤੇ ਬਾਕੀ ਭਾਜੀ ਇਹਦਾ ਇਸਤੇਮਾਲ ਕਿਵੇਂ ਕਰਨਾ ਆਪਾਂ ਇਹਦਾ?
ਜੀ, ਜੇ ਖਾਲੀ ਪੇਟ ਪੀਂਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ, ਬਹੁਤ ਜ਼ਿਆਦਾ ਵਧੀਆ।
ਜੀ। ਅੱਛਾ ਜੀ।
ਬਸ ਇੱਕ ਇਹੀ ਥੋੜ੍ਹਾ ਧਿਆਨ ਇਹ ਰੱਖਣਾ ਪੈਂਦਾ ਵੀ ਆਪਦਾ ਖਾਣ ਪੀਣ ਜ਼ਰੂਰ ਸੁਧਾਰਨਾ ਪੈਂਦਾ ਵਾ। ਜੇ ਤੁਸੀਂ
ਹਾਂਜੀ, ਇਹਦੇ ਨਾਲ ਵੀ ਜੇ ਮੈਡੀਸਨ ਖਾ ਰਹੇ ਹੋ ਤੇ ਤੁਸੀਂ ਨਾਲ ਪਕੌੜੇ ਵੀ ਖਾਈ ਜਾ ਰਹੇ ਹੋ, ਸਾਰਾ ਕੁਝ ਖਾਈ ਜਾ ਰਹੇ ਹੋ, ਸੋ ਉਹਦਾ ਚੀਜ਼ ਦਾ ਧਿਆਨ।
ਜੀ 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 ਫਿਰ ਉਹ ਰਿਜ਼ਲਟ ਨਹੀਂ ਮਿਲਣਗੇ, ਫਾਇਦਾ ਹੋਊਗਾ ਤੁਹਾਨੂੰ, ਰਿਜ਼ਲਟ ਉਹ ਨਹੀਂ ਮਿਲਣਗੇ ਜਿਹੜਾ ਮੈਂ ਕਹਿ ਰਿਹਾ ਵੀ 5-7 ਦਿਨ ਦੇ ਵਿੱਚ ਤੁਸੀਂ ਨਾ ਜਾ ਕੇ ਚੈੱਕ ਕਰਵਾ ਸਕਦੇ ਹੋ, ਐਸੀ ਗੱਲ ਨਹੀਂ।
ਹਾਂਜੀ ਜੀ। ਜੀ ਜੀ ਜੀ।
ਇੱਕ ਤਾਂ ਹੁੰਦਾ ਵਾ ਵੀ ਇੱਦਾਂ ਕਹਿ ਦੇਣਾ, ਕਿਉਂਕਿ ਮੈਂ ਪੇਸ਼ੈਂਟਾਂ ਦੇ ਚੈੱਕ ਕਰਵਾਇਆ ਵੀ ਹਾਂਜੀ ਤੁਸੀਂ 5 ਦਿਨ 7 ਦਿਨ ਖਾ ਲਿਆ ਤੇ ਜੋ ਪਹਿਲਾਂ ਤੁਹਾਡਾ ਰਿਜ਼ਲਟ ਸੀਗਾ ਅੱਜ ਜਾ ਕੇ ਤੁਸੀਂ ਦੁਬਾਰਾ ਕਰਵਾਓ, ਤਾਂ ਉੱਥੇ ਘੱਟੋ ਘੱਟ ਐਂ ਕਹਿ ਲਓ ਵੀ ਜੇ ਉਹਨਾਂ ਦਾ 300 ਆ ਰਿਹਾ ਸੀਗਾ ਤਾਂ ਉਹਨਾਂ ਦਾ 218, 220, 230 ਇੱਥੇ ਆ ਜਾਂਦਾ 5-7 ਦਿਨ 'ਚ ਹੀ।
ਜੀ ਜੀ। ਜੀ ਜੀ। ਜੀ ਜੀ। ਯਾਨੀ 5-7 ਦਿਨ ਦੇ ਵਿੱਚ ਹੀ ਘਟਣਾ ਸ਼ੁਰੂ ਹੋ ਜਾਂਦਾ ਵਾ।
ਜੀ,
ਬਾਕੀ ਉਹਦੇ ਨਾਲ ਨਾਲ ਪਰਹੇਜ਼ ਵੀ ਕਰਨੇ ਆ, ਜਿਵੇਂ ਭਾਜੀ ਨੇ ਤੁਹਾਨੂੰ ਦੱਸਿਆ ਕਿ ਤੁਸੀਂ ਇਹਨੂੰ ਰਾਤ ਨੂੰ ਵੀ ਇੱਕ ਗਲਾਸ ਦੇ ਵਿੱਚ ਭਿਓ ਸਕਦੇ ਹੋ, ਤੇ ਨਹੀਂ ਭਿਓਇਆ ਤੇ ਤੁਸੀਂ ਦਿਨੇ ਵੀ ਉਹ ਇੱਕ ਗਲਾਸ ਪਾਣੀ ਦੇ ਵਿੱਚ ਅੱਧਾ ਚਮਚ ਪਾ ਕੇ ਉਬਾਲ ਲੈਣਾ ਤੇ ਕਾੜਾ ਬਣਾ ਲੈਣਾ ਜੀ।
ਪਰਹੇਜ਼ ਜ਼ਰੂਰੀ। ਜੀ।
ਤੁਸੀਂ ਅੱਧਾ ਗਲਾਸ ਜਦੋਂ ਰਹਿ ਗਿਆ ਤੇ ਉਹਨੂੰ ਤੁਸੀਂ ਕੋਸਾ ਕੋਸਾ ਸਿਪ ਸਿਪ ਕਰਕੇ ਪੀਣਾ। ਤੇ ਬਾਕੀ ਇਹਦੇ ਨਾਲ ਪਰਹੇਜ਼ ਜਿਹੜੇ ਉਹਨਾਂ ਨੇ ਦੱਸੇ ਆ ਉਹ ਤੁਸੀਂ ਸਾਰੇ ਕਰੋਗੇ ਤੇ ਜੇ ਪਰਮਾਤਮਾ ਦੀ ਮਿਹਰ ਹੋਈ ਤਾਂ ਤੁਸੀਂ ਬਹੁਤ ਜਲਦੀ ਹੀ ਠੀਕ ਹੋ ਜਾਓਗੇ। ਬਾਕੀ ਕਈ ਲੋਕ ਪੁੱਛਦੇ ਨੇਗੇ ਵੀ ਸਾਨੂੰ ਵੀ ਮੈਸੇਜ ਕਰਕੇ ਪੁੱਛਦੇ ਨੇ, ਭਾਜੀ ਨੂੰ ਵੀ ਪੁੱਛਦੇ ਵੀ ਕਿੰਨੇ ਦਿਨਾਂ 'ਚ ਅਸੀਂ ਠੀਕ ਹੋਵਾਂਗੇ, ਕੀ ਸਾਨੂੰ ਇੱਕੋ ਵਾਰੀ ਇਹ ਮੈਡੀਸਿਨ ਲੈਣੀ ਪਊਗੀ ਜਾਂ ਕੁਛ। ਆਪਣੀ ਆਪਣੀ ਬਾਡੀ ਦਾ ਜਿਹੜਾ ਹਿਸਾਬ ਹੁੰਦਾ, ਕਈਆਂ ਨੂੰ 5 ਦਿਨਾਂ 'ਚ ਫਰਕ ਪੈ ਜਾਂਦਾ, ਕਈਆਂ ਨੂੰ ਮਹੀਨੇ 'ਚ ਪੈਂਦਾ, ਕਈਆਂ ਨੂੰ 15 'ਚ ਪੈਂਦਾ। ਸੋ ਉਹ ਚੀਜ਼ ਜਿਹੜੀ ਇਸਤੇਮਾਲ ਕਰਨ ਤੋਂ ਬਾਅਦ ਹੀ ਪਤਾ ਲੱਗ ਸਕਦੀ ਹੈ ਤੁਹਾਨੂੰ ਕਿ ਤੁਹਾਡੀ ਬਾਡੀ ਤੇ ਇਸ ਚੀਜ਼ ਨੇ ਰਿਜ਼ਲਟ ਕਿਵੇਂ ਦਾ ਦਿੱਤਾ। ਜ਼ਰੂਰੀ ਨਹੀਂ ਇਹ ਚੀਜ਼ ਆ, ਕੋਈ ਵੀ ਆਪਾਂ ਮੈਡੀਸਿਨ ਲੈਂਦੇ ਆ, ਗੋਲੀਆਂ ਕੋਈ ਵੀ ਖਾਂਦੇ ਆ, ਆਪਾਂ ਆਪਣੀ ਬਾਡੀ ਤੇ ਹਨਾ, ਕਈਆਂ ਦਾ ਬਹੁਤ ਜਲਦੀ ਉਸ ਚੀਜ਼ ਨਾਲ ਠੀਕ ਹੋ ਜਾਂਦਾ, ਕਈਆਂ ਦਾ ਦੇਰ ਲੱਗ ਜਾਂਦੀ ਹੈ ਜੀ।
ਤੇ ਜੇ ਖਾਣ ਪੀਣ ਦੀ ਜੇ ਉੱਥੇ ਨਹੀਂ ਰੱਖੂ ਅਗਲਾ ਪਰਹੇਜ਼, ਫਿਰ ਤਾਂ ਭਾਵੇਂ ਮਹੀਨਾ ਪੀ ਚੱਲੇ, ਉਹ ਰਿਜ਼ਲਟ ਨਹੀਂ ਮਿਲਣੇ।
ਖਾਣ ਪੀਣ ਦਾ ਜੀ
ਉਹ ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ 5 ਤੋਂ 7 ਦਿਨ 'ਚ ਰਿਜ਼ਲਟ ਆਉਂਦੇ ਹੀ ਆਉਂਦੇ ਆ, 100% ਸੋ ਆਏ ਸਾਨੂੰ, ਕਿਉਂਕਿ ਜਿਹੜੀ ਆਪਾਂ ਚੀਜ਼ ਵਰਤੀ ਹੋਵੇਗਾ ਨਾ ਬਹੁਤ ਜਗ੍ਹਾ 'ਤੇ, ਤਾਂ ਆਪਾਂ ਉਹਨੂੰ ਕਹਿ ਸਕਦੇ ਹਾਂ।
ਫਿਰ ਰਿਜ਼ਲਟ ਨਹੀਂ ਮਿਲਦਾ। ਠੀਕ ਹੈ, ਹੋ ਗਈ ਪਤਾ ਜੀ ਜੀ। ਸੋ ਇਹ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਜੀ। ਕੈਸਟਰੋਲ ਵਧਣ ਦਾ ਕਾਰਨ ਵੀ ਆਪਾਂ ਤੁਹਾਨੂੰ ਦੱਸਿਆ, ਲੱਛਣ ਵੀ ਆਪਾਂ ਤੁਹਾਨੂੰ ਦੱਸਿਆ, ਘਰੇਲੂ ਇਲਾਜ ਦੱਸਿਆ ਆਪਾਂ ਤੁਹਾਨੂੰ, ਉਹਦੇ ਨਾਲ ਨਾਲ ਆਪਾਂ ਤੁਹਾਨੂੰ ਮੈਡੀਸਿਨ ਵੀ ਦੱਸੀ ਹੈ ਵੀ ਕਿਹੜੀ ਮੈਡੀਸਿਨ ਇਸਤੇਮਾਲ ਕਰਕੇ ਤੁਸੀਂ ਆਪਣੀ ਬਾਡੀ ਨੂੰ ਠੀਕ ਕਰ ਸਕਦੇ ਹੋ, ਅੰਦਰਲਾ ਜਿਹੜਾ ਬੈਡ ਕੈਸਟਰੋਲ ਤੁਹਾਡਾ ਵੱਧਦਾ ਵਾ ਉਹਨੂੰ ਤੁਸੀਂ ਠੀਕ ਕਰ ਸਕਦੇ ਹੋ। ਤੇ ਬਾਕੀ ਹੋਰ ਜਾਣਕਾਰੀ ਤੁਸੀਂ ਲੈਣੀ ਹੈ ਤੇ ਵੀਡੀਓ ਦੇ ਵਿੱਚ ਨੰਬਰ ਆਪਾਂ ਦਵਾਂਗੇ, ਖਾਸ ਕਰਕੇ ਪਹਿਲੇ ਸਟਾਰਟਿੰਗ ਦੇ ਵਿੱਚ ਨੰਬਰ ਸਾਡਾ ਹੋਊਗਾ, ਬਾਕੀ ਸਾਰੀ ਵੀਡੀਓ ਦੇ ਵਿੱਚ ਆਪਾਂ ਭਾਜੀ ਦਾ ਨੰਬਰ ਹੀ ਪਾਵਾਂਗੇ। ਫਿਰ ਵੀ ਕਈ ਲੋਕ ਭੈਣ ਭਰਾ ਜਿਹੜੇ ਆ ਉਹ ਆਪਾਂ ਨੂੰ ਫੋਨ ਕਰਦੇ ਨੇ ਜਾਂ ਮੈਸੇਜ ਕਰਦੇ ਨੇ ਸਾਨੂੰ ਵੈਦ ਜੀ ਦਾ ਨੰਬਰ ਦੇ ਦਿਓ। ਸੋ ਆਪਾਂ ਸਾਰੀ ਵੀਡੀਓ ਦੇ ਵਿੱਚ ਨੰਬਰ ਪਾਇਆ ਹੁੰਦਾ, ਪਲੀਜ਼ ਜਿਹੜੀ ਵੀਡੀਓ ਵਾ ਉਹ ਪੂਰੀ ਐਂਡ ਤੱਕ ਦੇਖਿਆ ਕਰੋ, ਸਾਰੀ ਜਾਣਕਾਰੀ ਲਿਆ ਕਰੋ।
ਫਿਰ ਉਹਦੇ ਬਾਬਤ ਜੇ ਕੋਈ ਤੁਸੀਂ ਸਵਾਲ ਜਵਾਬ ਕਰਨਾ ਵਾ ਤੇ ਤੁਸੀਂ ਭਾਜੀ ਨੂੰ ਫੋਨ ਕਰ ਸਕਦੇ ਹੋ। ਜੇ ਕੋਈ ਹੋਰ ਦਿੱਕਤ ਪ੍ਰੋਬਲਮ ਤੁਹਾਨੂੰ ਹੈਗੀ ਹੈ ਤੇ ਤੁਸੀਂ ਉਹਦੇ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ ਫੋਨ ਤੇ। ਫੋਨ ਕਰਨ ਦਾ ਟਾਈਮ ਹੈਗਾ ਜੀ ਸਵੇਰ ਦੇ 9 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਉਸ ਤੋਂ ਬਾਅਦ ਤੁਸੀਂ ਫੋਨ ਨਾ ਟਰਾਈ ਕਰਿਓ, ਤੁਸੀਂ ਨੈਕਸਟ ਡੇ ਕਰ ਸਕਦੇ ਹੋ ਜੇ ਤੁਹਾਡਾ ਫੋਨ ਨਹੀਂ ਲੱਗਿਆ। ਇਹ ਵੀ ਬਹੁਤ ਸ਼ਿਕਾਇਤ ਆ ਰਹੀ ਸੀਗੀ ਕਿ ਭਾਜੀ ਕਹਿੰਦੇ ਵੀ ਕਈ ਮੈਨੂੰ ਫੋਨ ਕਰਦੇ ਨੇ ਕਿ ਭਾਜੀ ਫੋਨ ਨਹੀਂ ਚੱਕ ਰਹੇ। ਦੇਖੋ, ਕਈ ਵਾਰੀ ਨਾ ਬਹੁਤ ਹੀ ਕਸਟਮਰ ਇਦਾਂ ਬਾਰ-ਬਾਰ ਫੋਨ ਕਰਦੇ ਹੁੰਦੇ ਆ। ਤੁਸੀਂ ਦੇਖੋ, ਆਪਦੇ ਰੁਝੇਵੇਂ ਵੀ ਹੈਗੇ ਉਹਨਾਂ ਦੇ। ਜੇ ਤੁਹਾਨੂੰ ਉਹਨਾਂ ਨੇ ਫੋਨ ਨਹੀਂ ਤੁਹਾਡਾ ਚੱਕਿਆ, ਤੁਸੀਂ ਦੋ ਮਿਸ ਕਾਲ ਕੀਤੀਆਂ ਤਾਂ ਵੀ ਨਹੀਂ ਚੱਕਿਆ ਹੈਗਾ, ਤੇ ਤੁਸੀਂ WhatsApp ਤੇ ਉਹਨਾਂ ਨੂੰ ਮੈਸੇਜ ਕਰ ਸਕਦੇ ਹੋ ਕਿ ਸਾਡੇ ਨਾਲ ਪਲੀਜ਼ ਗੱਲ ਕਰੋ ਜਾਂ ਕੁਝ ਵੀ। ਉਹ ਤੁਹਾਨੂੰ ਜ਼ਰੂਰ ਫੋਨ ਕਰਨਗੇ। ਜੇ ਨਹੀਂ ਫੋਨ ਕਰਨਗੇ, ਤੁਸੀਂ ਉਸ ਤੋਂ ਬਾਅਦ ਮੈਨੂੰ ਵੀ ਫੋਨ ਕਰਕੇ ਪੁੱਛ ਸਕਦੇ ਹੋ। ਅਦਰਵਾਈਜ਼ ਆਪਾਂ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਦੋ ਮਿਸ ਕਾਲ ਕਰਕੇ ਤੇ ਮੈਸੇਜ ਜ਼ਰੂਰ ਕਰ ਦਿਆ ਕਰੋ ਉਹਨਾਂ ਨੂੰ। ਜਦੋਂ ਉਹਨਾਂ ਦਾ ਟਾਈਮ ਲੱਗੇ ਜ਼ਰੂਰ ਤੁਹਾਨੂੰ ਫੋਨ ਕਰਨਗੇ। ਇਸ ਚੀਜ਼ ਦੀ ਥੋੜੀ ਜਿਹੀ ਰਿਕੁਐਸਟ ਹੈ ਤੁਹਾਨੂੰ ਕਿ ਕਈ ਲੋਕ ਇਸ ਚੀਜ਼ ਦਾ ਗੁੱਸਾ ਕਰਦੇ ਨੇ ਕਿ ਫੋਨ ਨਹੀਂ ਚੱਕਿਆ ਗਿਆ। ਤੁਸੀਂ ਖੁਦ ਆਪ ਸਿਆਣੇ ਹੋ। ਹੁਣ ਦੇਖੋ, ਮੈਨੂੰ ਵੀ ਬਾਰ-ਬਾਰ ਫੋਨ ਆਉਂਦੇ ਆ, ਹਰ ਇੱਕ ਬੰਦੇ ਨੂੰ ਅਟੈਂਡ ਨਹੀਂ ਕੀਤਾ ਜਾ ਸਕਦਾ। ਸੋ ਆਪਾਂ ਜਦੋਂ ਮੈਸੇਜ ਪੜ੍ਹਦੇ ਹਾਂ ਤੇ ਫਿਰ ਉਹਨੂੰ ਆਪਾਂ ਬੈਕ ਕਾਲ ਲਾਉਂਦੇ ਹਾਂ। ਬਾਕੀ ਕਈ ਭੈਣ ਭਰਾ ਤੇ ਕੋਰੀਅਰ ਰਾਹੀਂ ਵੀ ਇਹ ਮੈਡੀਸਿਨ ਮੰਗਾ ਲੈਂਦੇ ਨੇ ਤੇ ਕਈ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਮਿਲ ਕੇ ਉਹਨਾਂ ਨੂੰ, ਕਿਉਂਕਿ ਕਈ ਬੇਵਿਸ਼ਵਾਸੀ ਜਿਹੇ ਵੀ ਹੁੰਦੇ ਤੇ ਕਈਆਂ ਨੂੰ ਤਸੱਲੀ ਹੋ ਜਾਂਦੀ ਮਿਲ ਕੇ ਵੀ ਅਸੀਂ ਡਾਕਟਰ ਨਾਲ ਗੱਲ ਕਰ ਲਈਏ ਤਾਂ ਸ਼ਾਇਦ ਅਸੀਂ ਠੀਕ ਹੋ ਜਾਂਗੇ।
ਜੀ ਜੀ
ਸੋ ਉਹਦੇ ਵਾਸਤੇ ਤੁਸੀਂ ਮੰਗਲਵਾਰ ਤੇ ਸ਼ਨੀਵਾਰ ਭਾਜੀ ਨੂੰ ਮਿਲ ਵੀ ਸਕਦੇ ਹੋ ਤੇ ਤੁਸੀਂ ਰੋਪੜ ਆ ਸਕਦੇ ਹੋ। ਬਾਕੀ ਐਡਰੈਸ ਜਿਹੜਾ ਵਾ ਤੁਸੀਂ ਫੋਨ ਤੇ ਇਹਨਾਂ ਨੂੰ ਪੁੱਛ ਲਿਓ, ਸਾਰਾ ਤੁਹਾਨੂੰ ਦੱਸ ਦੇਣਗੇ ਤੇ ਤੁਸੀਂ ਮਿਲ ਕੇ ਵੀ ਮੈਡੀਸਿਨ ਲੈ ਸਕਦੇ ਹੋ ਤੇ ਕੋਰੀਅਰ ਵੀ ਇਹ ਤੁਹਾਨੂੰ ਕਰ ਸਕਦੇ ਨੇ। ਜਿੱਦਾਂ ਤੁਹਾਨੂੰ ਠੀਕ ਲੱਗੇ ਤੁਸੀਂ ਉੱਦਾਂ ਮੈਡੀਸਿਨ ਲੈ ਸਕਦੇ ਹੋ। ਸੋ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਇੰਨੀ ਕੀਮਤੀ ਜਾਣਕਾਰੀ ਦਿੱਤੀ ਹੈ।
ਜੀ।
ਸੋ ਤੁਹਾਡੇ ਸਾਹਮਣੇ ਹੋਰ ਕੀਮਤੀ ਜਾਣਕਾਰੀਆਂ ਲੈ ਕੇ ਅਸੀਂ ਹਾਜ਼ਰ ਹੁੰਦੇ ਰਵਾਂਗੇ ਜੀ। ਅੱਜ ਦੀ ਵੀਡੀਓ ਨੂੰ ਤੁਸੀਂ ਪਿਆਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਲੋਕ ਇਸ ਚੀਜ਼ ਨਾਲ ਪੀੜਤ ਨੇ ਉਹਨਾਂ ਨੂੰ ਜਾਣਕਾਰੀ ਪਹੁੰਚ ਸਕੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਬਾਕੀ ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਦੀ ਜਾਣਕਾਰੀ ਤੁਹਾਨੂੰ ਜਲਦੀ ਹੀ ਮਿਲ ਜੇ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।